ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਆ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਝੰਡਾ ਸਿੰਘ ਉਹਨਾਂ ਦੇ ਕੋਲ ਆਏ ਆ। ਸੋ ਸਾਰੇ ਵੀਰ ਆਪਣੇ ਜਾਣਦੇ ਆ ਜਿਹੜੇ ਕਾਫੀ ਲੰਬੇ ਸਮੇਂ ਤੋਂ ਜੁੜੇ ਆਪਣੇ ਨਾਲ। ਵਪਾਰ ਦਾ ਕੰਮ ਆ ਵੀਰ ਦਾ। ਪਸ਼ੂ ਇਸੇ ਤਰ੍ਹਾਂ ਇਹਨਾਂ ਦੇ ਕੋਲ ਪੰਜ, ਸੱਤ, ਅੱਠ ਨਗ ਜਿਹੜੇ ਆ ਮੌਜੂਦ ਹੁੰਦੇ ਆ। ਰੂਟੀਨ ਦੇ ਵਿੱਚ ਹੀ ਕੰਮ ਕਰਦੇ ਆ। ਬਾਕੀ ਬਾਰਾਂ ਮਹੀਨੇ, ਠੀਕ ਆ ਜੀ, ਪੂਰਾ ਜਿਹੜਾ ਰੂਟੀਨ ਦੇ ਵਿੱਚ ਕੰਮ ਇਹਨਾਂ ਕੋਲ ਚੱਲਦਾ ਰਹਿੰਦਾ। ਮੱਝਾਂ, ਵਹਿੜਾਂ, ਕੱਟੀਆਂ, ਝੋਟੀਆਂ, ਹਰੇਕ ਕੈਟਾਗਰੀ ਦੇ ਪਸ਼ੂ ਇਹਨਾਂ ਕੋਲ ਆਏ ਗਏ ਰਹਿੰਦੇ ਆ। ਸੋ ਬਾਕੀ ਅੱਜ ਜਿਹੜਾ ਦੀਵਾਲੀ ਦੇ ਬਿਲਕੁਲ ਤਿਉਹਾਰ ਤੇ ਵੀ ਬਹੁਤ ਵਧੀਆ ਚੰਗੇ ਪਸ਼ੂ ਇਹਨਾਂ ਨੇ ਲਿਆਂਦੇ ਆ। ਚੰਗੀਆਂ ਝੋਟੀਆਂ ਤੁਹਾਨੂੰ ਦਿਖਾਵਾਂਗੇ, ਦੋ ਵਹਿੜਾਂ ਬਿਲਕੁਲ ਸੱਜਰ ਤੁਹਾਨੂੰ ਦਿਖਾਉਣੀਆਂ ਨੇ, ਇੱਕ ਬਿਲਕੁਲ ਤੋਕੜ ਜਿਹੜੀ ਮੱਝ ਦਿਖਾ ਦਿਆਂਗੇ, ਠੀਕ ਆ ਜੀ। ਇਸ ਤਰ੍ਹਾਂ ਤਕਰੀਬਨ ਜਿਹੜੇ ਰਲਾ ਮਿਲਾ ਕੇ ਅੱਜ ਵੀ ਅੱਠ, ਸੱਤ, ਅੱਠ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ। ਪੂਰੀ ਗੱਲਬਾਤ ਕਰਾਂਗੇ। ਤਰੀਕ ਅੱਜ ਸਤਾਰਾਂ ਅਕਤੂਬਰ ਤੇ ਸਮਾਂ ਕੋਈ ਮਾਰਨਿੰਗ ਗਿਆਰਾਂ, ਸਾਢੇ ਗਿਆਰਾਂ ਵਜੇ ਦਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਝੰਡੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਝੰਡੇ?
ਵਧੀਆ ਵਧੀਆ, ਠੀਕ ਠਾਕ ਵੀਰ ਜੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂ, ਹੋਰ ਠੀਕ ਠਾਕ?
ਬਹੁਤ ਵਧੀਆ ਵੀਰੇ।
ਵਧੀਆ ਵਧੀਆ, ਠੀਕ ਠਾਕ, ਵਧੀਆ।
ਕਿਵੇਂ ਫਿਰ ਦੀਵਾਲੀ ਦੇ ਤਿਉਹਾਰ ਤੇ ਰੌਣਕ ਲਾਤੀ ਆ?
ਹਾਂਜੀ ਹਾਂਜੀ ਵੀਰ ਜੀ, ਦੀਵਾਲੀ ਦੇ ਤਿਉਹਾਰ ਤੇ ਆ ਵੀ ਵਿੱਚ ਨਾ ਪ੍ਰੋਗਰਾਮ ਇੱਕ ਦੋ ਆ ਗਏ ਆ।
ਹਾਂ ਹਾਂ ਹਾਂ
ਇੱਕ ਆਪਣੇ ਭੈਣੀ ਸਾਹਿਬ ਦਾ ਮੇਲਾ ਆ ਗਿਆ ਵਿੱਚ, ਪਰਸੋਂ ਮੇਲਾ ਵਾ।
ਹਾਂ, ਇਹਨਾਂ ਦਿਨਾਂ ਦੇ ਵਿੱਚ ਹੀ ਹੁੰਦਾ ਸਾਲਾਨਾ ਹੀ ਆ।
ਹਾਂਜੀ ਹਾਂਜੀ ਹਾਂਜੀ, ਸਾਲਾਨਾ ਮੇਲਾ ਹੁੰਦਾ ਵਾ ਜਪ ਪ੍ਰਯੋਗ ਦਾ।
ਆ ਠੀਕ ਆ, ਠੀਕ ਆ,
ਤੇ ਉਹ ਫਿਰ ਆਪਣੇ ਘਰ ਪਰਿਵਾਰ ਤੇ ਕੱਲ ਮੁੰਡਾ ਤੇ ਡੈਡੀ ਜਾ ਆਏ ਆ, ਤੇ ਅਸੀਂ ਹੁਣ ਸਵੇਰੇ ਜਾਣਾ ਵਾ, ਭਲਕੇ ਸ਼ਾਮਾਂ ਨੂੰ ਜਾਵਾਂਗੇ।
ਆ ਠੀਕ ਆ, ਹਾਂ
ਉਹਦਾ ਕਰਕੇ ਨਾ ਮੰਡੀ ਇੱਕ ਦਿਨ ਲੇਟ ਜਾਵਾਂਗੇ।
ਠੀਕ ਆ।
ਹਾਂਜੀ ਹਾਂਜੀ ਤੇ ਹਾਂਜੀ ਹਾਂ, ਉਹ ਵੀ ਪੱਕਾ ਹੀ ਆ ਵੀਰ ਜੀ ਉਹ।
ਤੇ ਤੰਬੂ ਤੁੰਬੂ ਲਾਉਣੇ ਪੱਕੇ ਹੁੰਦੇ ਆ, ਪਤਾ ਵੀ ਸਾਲ ਬਾਅਦ ਉਹ ਵੀ ਹੈ। ਹਾਂ
ਹਾਂ, ਉਹ ਲੱਗਾ ਵਾ ਆਪਣਾ ਮਹਾਰਾਜ ਦੀ ਮਿਹਰ ਨਾਲ।
ਆ
ਬਸ ਜਾ ਕੇ ਬਸ ਜਿਹੜਾ ਵਾ ਡੰਡੀ ਪੋਰਾ ਹੀ ਰੱਖਣਾ ਵਿੱਚ।
ਹਾਂ।
ਹਾਂਜੀ ਹਾਂਜੀ
ਅੱਛਾ ਝੰਡੇ ਵੀਰ, ਜਿਹੜੀਆਂ ਤਾਂ ਅੱਜ ਆਪਾਂ ਦਿਖਾ ਦੇਣੀਆਂ ਝੋਟੀਆਂ, ਚਲੋ ਕੁਝ ਕੁ ਮਾਲ ਹੁੰਦਾ ਵੀ ਇਸ ਮਾਹ ਦੀਆਂ ਮਰਾਈ ਵੀ ਸੇਲ ਹੋ ਜਾਂਦਾ, ਕੁਝ ਕੁ ਚਲੋ ਹੁੰਦਾ ਵੀ ਕੋਈ ਇੱਕ ਦੋ ਦੋ ਚਾਰ ਨਗ ਕੋਈ ਰਹਿ ਵੀ ਜਾਂਦੇ ਆ, ਤੇ ਨਾਲ ਦੀ ਨਾਲ ਹੋਰ ਵੀ ਕੋਈ ਖਰੀਦੇ ਪਏ ਜਿਹੜੇ ਨਾਲ ਦੀ ਨਾਲ ਮੰਡੀ ਦੇ ਵਿੱਚ ਕੋਈ?
ਹਾਂ ਹਮ। ਹਾਂਜੀ, ਹੋ ਜਾਂਦਾ। ਹਾਂਜੀ, ਰਹਿ ਜਾਂਦੇ। ਹਾਂਜੀ ਹਾਂਜੀ, ਖਰੀਦੇ ਪਏ ਵੀਰ ਜੀ, ਅੱਠ ਦਸ ਡੰਗਰ ਬਾਹਰ ਆਪਣੇ ਖਲੋਤੇ ਆ।
ਹਾਂ ਠੀਕ ਆ,
ਹਾਂਜੀ, ਸਾਈਆਂ ਕਈਆਂ ਨੂੰ ਪੈਸੇ ਵੀ ਗਏ ਆ ਪੂਰੇ ਪੂਰੇ।
ਹਾਂ
ਬਸ ਉਹਦੇ ਨਾਲ ਆਪਾਂ ਕੀਤੇ ਵੀ ਸਿੱਧੇ ਮੰਡੀ ਜਾਣੇ ਆ। ਹਾਂਜੀ, ਅੱਠ ਸੱਤ ਨਾਗ ਵੀਰ ਜੀ ਬਾਹਰ ਆ ਫਿਰ।
ਠੀਕ ਆ, ਠੀਕ ਆ। ਲਓ ਵੀ ਵੀਰ ਝੰਡਾ ਸਿੰਘ, ਠੀਕ ਆ ਜੀ, ਮੰਡੀ ਬੱਲਾ ਮੰਡੀ ਦੇ ਵਿੱਚ ਵੀ ਵਿਜ਼ਿਟ ਕਰ ਰਹੇ ਨੇ।
ਹਾਂ,
ਸੋ ਦੀਵਾਲੀ ਦੇ ਬਿਲਕੁਲ ਤਿਉਹਾਰ ਦੇ ਉੱਤੇ ਬੱਲੇ ਮੰਡੀ ਜਿਹੜੀ ਆਪਣੀ ਲੱਗਦੀ ਹੈ ਸਾਲਾਨਾ, ਵਿਸਾਖੀ ਦੀਵਾਲੀ ਤੇ ਲੱਗਦੀ ਆ, ਤੇ ਵੀਰ ਉਹਨਾਂ ਨੇ ਉੱਥੇ ਵੀ ਬਿਲਕੁਲ ਤੰਬੂ ਤੰਬੂ ਪੂਰੇ ਆਪਦੇ ਜਿਹੜੇ ਜੁਗਾੜ ਲਾਏ ਹੋਏ ਆ ਤੇ ਪਹੁੰਚਣਗੇ, ਠੀਕ ਆ ਜੀ। ਭਾਵੇਂ ਪੰਜ, ਸੱਤ, ਅੱਠ ਝੋਟੀਆਂ, ਜਿੰਨੀਆਂ ਵੀ ਝੋਟੀਆਂ ਹੋਈਆਂ, ਚੰਗੀਆਂ ਮੱਝਾਂ ਹੋਈਆਂ, ਲੈ ਕੇ ਪਹੁੰਚਣਗੇ।
ਹਮ,
ਤੇ ਝੰਡੇ ਵੀਰ, ਜਿਹੜੀਆਂ ਅੱਜ ਆਪਾਂ ਝੋਟੀਆਂ ਦੋ ਦਿਖਾਉਣੀਆਂ ਨੇ, ਦੋਵੇਂ ਸ਼ੌਕੀਨ ਕੱਟੀਆਂ ਨੇ।
ਹਾਂਜੀ, ਦੋਵੇਂ ਸ਼ੌਕੀਨ ਵੀ ਵੀਰ ਜੀ, ਵਹਿੜਾਂ ਬਹੁਤ ਸ਼ੌਕੀਨ ਆ ਚੰਗੀਆਂ, ਸ਼ੌਕੀਨ ਵੀ ਆ ਤੇ ਦੁੱਧ ਵਾਲੀਆਂ ਵੀ ਆ ਕੱਟੀਆਂ।
ਹਾਂਜੀ ਆ ਬਿਲਕੁਲ।
ਹਾਂਜੀ, ਇਹ ਵੀਰ ਜੀ ਦੋਂਦੀ ਕੱਟੀ ਆ।
ਦੋਂਦੀ ਕੱਟੀ ਆ, ਨਾਲ ਦੀ ਨਾਲ ਹੀ ਦਿਖਾਉਣੀ ਆਪਾਂ ਸ਼ੁਰੂ ਕਰਦੇ ਹਾਂ।
ਹਾਂਜੀ, ਆ ਵੇਖੋ ਵੇਖੋ ਕੱਟੀ ਵੀਰ ਜੀ ਕਿੱਡੀ ਸੁਨੱਖੀ, ਫਿਰ ਕੱਦ ਕਾਠ ਵਾਲੀ ਵੀ ਆ, ਕੋਈ ਨਿੱਕੀ ਜੀ ਨੀ ਗੀ, ਬਾਕੀ ਜਿਆਦੀ ਵੱਡੀ ਵੀ ਨੀ ਗੀ ਤੇ ਜਿਆਦੀ ਨਿੱਕੀ ਵੀ ਨੀ ਗੀ।
ਨਿੱਕੇ ਵੀਰ, ਨਾਲ ਦੀ ਨਾਲ ਹੀ ਆਪਾਂ ਤੋਰ ਦਈਏ। ਹਾਂ ਹਾਂ, ਸ਼ਾਹੀ ਵੀ ਬੜੀ ਹੈ ਨਾ, ਜੈਡ ਬਲੈਕ ਹੀ ਆ।
ਬੜੀ ਸ਼ਾਹੀ ਵੀਰ ਜੀ, ਪੱਧਰੀ ਪੱਧਰੀ ਪੁੱਧਰੀ ਬੜੀ ਵੀਰ ਜੀ, ਫਿਰ ਸਟਾਰਟਿੰਗ ਬੜੀ ਕਰਮਾਂ ਵਾਲੀ ਦੀ।
ਹਾਂ ਹਾਂ, ਲਓ ਵੀ ਜੈਡ ਬਲੈਕ ਕੱਟੀ ਆ, ਠੀਕ ਆ ਜੀ।
ਹਾਂ ਪੁੱਤ, ਚ- ਬੱਚਾ ਖੋਲ, ਬੱਚੇ ਤੋਂ ਬਿਨਾਂ ਨਹੀਂ ਤੁਰਨਾ ਉਹਨੇ।
ਬੱਚਾ ਨਾਲ ਹੀ ਤੋਰਦੇ ਆ ਜੇ ਮਗਰ ਇਹਦੇ ਕੱਟਾ।
ਹਾਂ, ਇਹਨੂੰ ਵੀਰ ਜੀ ਅੱਜ ਤੀਜਾ ਤੀਜਾ ਦਿਨ ਆ ਵੀਰ ਜੀ ਅੱਜ, ਤੀਜਾ ਚੌਥਾ ਦਿਨ ਆ।
ਕਿੰਨੇ ਦਿਨ ਹੋ ਗਏ ਸੂਈ ਨੂੰ? ਠੀਕ ਆ ਜੀ। ਲਓ ਜੀ, ਤੀਜਾ ਚੌਥਾ ਦਿਨ ਅੱਜ ਸੂਈ ਨੂੰ, ਪੂਰੀ ਤਸੱਲੀ ਨਾਲ ਤੁਹਾਨੂੰ ਝੋਟੀ ਦਿਖਾਵਾਂਗੇ।
ਹਾਂ ਤੇ ਹਾਂ ਵੀਰ ਜੀ, ਬੋਲਾ ਇਸ ਟਾਈਮ ਇਹਦੇ ਕੋਲੇ ਸਾਢੇ ਸੱਤ ਅੱਠ ਕਿਲੋ ਬੋਲਾ ਵਾ।
ਅੱਜ ਇਸ ਵਕਤ ਬੌਲਾ ਝੰਡੇ ਵੀਰ ਕਿੰਨਾ? ਹਾਂਜੀ, ਹਾਂ ਲਓ ਜੀ, ਸਾਢੇ ਸੱਤ ਅੱਠ ਕਿਲੋ ਬੌਲਾ।
ਥੱਲੇ ਆ ਵੇਖੋ, ਵੇਖੋ ਕੱਟੀ ਦੀ, ਵੇਖੋ ਕੱਟੀ ਦੀ ਸ਼ੁਰੂਆਤ ਵੀਰ ਜੀ।
ਆਹ ਦੇਖੋ ਜੀ, ਬਿਲਕੁਲ ਨਿੱਗਰ ਲੇਵੇ ਦੇ ਵਿੱਚ ਆ।
ਹਾਂ ਵੇਖੋ ਵੰਡ ਵਿਰਲ ਵੇਖੋ। ਹਾਂਜੀ ਹਾਂਜੀ, ਪੂਰੇ ਮੁੱਠੀ ਮੁੱਠੀ ਥਾਣਾ ਵੀਰ ਜੀ, ਪੂਰਾ ਫਿਕਸ ਲੇਵਾ ਵਾ।
ਅਡਰ ਦੀ ਕੁਆਲਿਟੀ ਚੈੱਕ ਕਰੋ ਮੇਰੇ ਵੀਰ। ਹਾਂ ਝੰਡੇ ਵੀਰ, ਕੱਟੀ ਜਿਵੇਂ ਬਿਲਕੁਲ ਇੱਕ ਰੰਗ ਆ, ਜੈਡ ਬਲੈਕ ਆ, ਤੇ ਇਹ ਮਗਰ ਕੱਟਾ ਮੇਲ ਕਾਫ, ਬੱਚੇ ਤੇ ਸਹਿਮਤ ਪੂਰੀ।
ਹੈਂ ਤੇ ਹਾਂਜੀ ਹਾਂਜੀ ਵੀਰ ਜੀ ਪੂਰੀ ਮਾਨਾ ਭਾਵੇਂ ਇੱਥੇ
ਅੱਛਾ,
ਬੱਚੇ ਨੂੰ ਮਾੜਾ ਜਿਹਾ ਦੂਰ ਕਰੋ, ਬੱਚੇ ਨੂੰ ਐ ਕਹਿੰਦੀ ਵੀ ਮੇਰੇ ਲਾਗੇ ਹੋਣਾ ਚਾਹੀਦਾ।
ਬੱਚੇ ਨੂੰ ਆਂਦੀ ਵੀ ਮੇਰੇ ਲਾਗੇ ਬੰਨੋ।
ਹਾਂ ਵੀ ਵਸਾਹ ਹੀ ਨਹੀਂ ਖਾਂਦੀ ਕਰਮ ਵਾਲੀ।
ਹਾਂ ਆ ਵੇਖੋ, ਆ ਵੇਖੋ।
ਸਾਹ ਨਹੀਂ।
ਲੈ ਵੀ ਆ ਕਰੋ ਚੈੱਕ, ਬਹੁਤ ਹੀ ਜ਼ਿਆਦੀ ਟੂੰਬ ਆ ਕਰਮ ਵਾਲੀ, ਮਤਲਬ ਛੋਟੀ ਸਿੰਗੀ ਆ, ਛਾਈ ਛੂਈ ਚੈੱਕ ਕਰੋ ਕਰਮ ਵਾਲੀ, ਤੇ ਬਿਲਕੁਲ ਕਾਲੇ ਨਾਗ ਵਰਗੀ ਆ ਵੀ।
ਹਾਂ ਟੂਮ ਵੀਰ ਜੀ ਬਹੁਤ ਜ਼ਿਆਦੀ ਹੈ ਕੱਟੀਆਂ ਕਿਤੇ। ਹਾਂਜੀ ਹਾਂ ਤੇ ਹਾਂ ਕਾਲੇ ਨਾ ਕਰ ਗਈ। ਵੇਖੋ ਕੱਦ ਕਾਠਾ, ਠੰਡੀ ਮਿੱਟੀ ਵੇਖੋ ਵੀਰ ਜੀ ਕਿੱਡੀ ਵਧੀਆ ਵੇਖੋ, ਜਿੱਦਾਂ ਮਰਜ਼ੀ ਆ ਵੇਖੋ।
ਹਾਂ, ਮੂੰਹ ਦੀ ਵੀ ਕੱਚੀ ਪੋਲੀ ਹੈ।
ਅਜੇ ਵੇਖੋ ਇਹਨੇ ਚੌਕ ਦੇ ਥਾਂ ਤੇ ਸੁੱਟਣੇ ਆ। ਆ ਵੇਖੋ, ਹਾਂਜੀ ਆ ਵੇਖੋ ਦੋਂਦ ਦੇ ਪੂਰੇ ਪੀਤੇ ਆ ਚੌਕ ਦੇ।
ਅੱਛਾ, ਹਾਂ ਹਾਂ,
ਆ ਵੇਖੋ ਸੁੱਟਣ ਦੇ, ਇੱਕ ਬੰਨਿਓ ਸੁੱਟਿਆ ਜੇ।
ਇੱਕ ਸੁੱਟਿਆ ਹੈ।
ਹਾਂਜੀ ਹਾਂਜੀ ਤੇ ਹਾਂ ਤੇ
ਹਾਂ ਨਹੀਂ, ਚੰਗੀ ਕੱਟੀ ਚੰਗੀ ਆ। ਲਓ ਵੀ, ਬਾਕੀ ਥਣ ਥੱਪਾ ਵੀ ਬਹੁਤ ਸੋਹਣਾ ਹੈ ਝੋਟੀ ਨੂੰ। ਇੱਧਰ ਆਪਾਂ ਤੁਹਾਨੂੰ ਆਹ ਪ੍ਰੋਪਰ ਦਿਖਾਵਾਂਗੇ, ਠੀਕ ਆ ਜੀ।
ਸ਼ੁਰੂਆਤ ਵੇਖੋ ਵੀਰ ਜੀ। ਹਾਂ ਵੰਡ ਵਿਰਲ ਵੇਖੋ ਕਿੱਡੇ ਵਧੀਆ ਵਾ।
ਸੋ ਬਹਿਣੀ ਵਾਲੇ ਪਾਸਿਓਂ ਤੁਸੀਂ ਮਾਰੋ ਨਿਗਾਹ ਤੇ ਇੱਧਰ ਬੈਕ ਸਾਈਡ ਤੋਂ ਬਹੁਤ ਸੋਹਣਾ ਆਰਡਰ।
ਹਾਂ ਠੰਡੀ ਬਹੁਤ ਆ।
ਅਸਲ ਦੇ ਵਿੱਚ ਝੰਡੇ ਵੀਰ, ਜਿਵੇਂ ਹਮੇਸ਼ਾ ਹੀ ਗੱਲ ਕਰਦੇ ਵੀ ਦੂਜੇ ਤੀਜੇ ਸੂਏ ਝੋਟੀਆਂ ਕਸਰਾਂ ਕੱਢ ਦਿੰਦੀਆਂ ਨੇ ਇਹੋ ਜਿਹੀਆਂ।
ਹਾਂ ਕੱਢ ਦਿੰਦੀਆਂ ਕੱਢ ਦਿੰਦੀਆਂ ਵੀਰ ਜੀ।
ਹਾਂ
ਪਹਿਲਣਾ ਨਾ ਕੱਪ ਚ ਚੋਨੇ ਆ, ਚੋਂਦੇ ਸੀ ਰਹੇ ਆਪਾਂ।
ਆ ਆ
ਬਾਕੀ ਇਹ ਏਡੀ ਕਰਮਾਂ ਵਾਲੀ ਮੰਨ ਲਓ ਇਹ ਗੱਲ ਹੈਗੀ ਆ ਵੀਰ ਜੀ, ਬੱਚਾ ਰਜਾ ਕੇ ਵੀ ਤਿੰਨ ਸਵਾ ਤਿੰਨ ਕਿਲੋ ਦੁੱਧ ਵੀਰ ਜੀ ਇੱਕ ਟਾਈਮ ਦਾ ਕਰਮਾਂ ਵਾਲੀ ਹੋਣੀ ਕੱਢਦੀ ਜੇ।
ਆ
ਕੋਈ ਜਿੱਦਾਂ ਮਰਜ਼ੀ ਮੇਰਾ ਵੀਰ ਭਰਾ ਮੰਨ ਲਓ ਕੋਈ ਦੋ ਡੰਗ ਚੋਲੇ।
ਆ ਆ ਬੱਚਾ ਨਿੱਕੇ ਨੂੰ ਪਰਾਂ ਕਰ ਲਿਓ ਜੀ।
ਆ ਵੇਖੋ ਇੱਧਰ ਵੇਖੋ, ਸੀਲੀਆਂ ਵੇਖੋ, ਆ ਵੇਖੋ ਮੁੱਠੀ ਮੁੱਠੀ ਥਣ, ਚੱਡਾ ਲੇਵਾ ਵੇਖੋ ਵੀਰ ਜੀ ਉਧਰੋਂ।
ਹਾਂ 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 ਹਾਂ,
ਤੇ ਮੰਨ ਲਓ ਪੂ ਵੇਖੋ ਬਰੀਡ ਕੱਟੀ ਨੂੰ ਕਿੱਡੀ ਵਧੀਆ ਲੱਗੀ ਹੈ।
ਵੀ ਸਾਰੀ ਝੋਟੀ ਬਰੀਕੀ ਦੇ ਵਿੱਚ ਆ ਪੂਰੀ, ਠੀਕ ਆ ਜੀ।
ਹਾਂ ਬਸ ਬਸ ਹਾਂਜੀ ਹਾਂਜੀ ਹਾਂ ਜੈਡ ਬਲੈਕ ਆ
ਸ਼ਕੀਨ ਦੀ ਥਾਂ ਸ਼ਕੀਨ ਵੀ ਬਹੁਤ ਆ, ਬਾਕੀ ਜੈਡ ਬਲੈਕ ਆ, ਮਗਰ ਕੱਟਾ ਤੇ ਇਹ ਇਸ ਵਕਤ ਕੋਈ ਛੇ ਸੱਤ ਕਿਲੋ ਬੋਲਾ ਮੰਨੇ ਹਨਾ।
ਵੀਰ ਜੀ। ਅੱਠ ਕਿਲੋ ਹੀ ਬੋਲਾ ਹੈਗਾ ਹੁਣ।
ਆ
ਹਾਂ ਪੂਰੀ ਵਧੀਆ ਸ਼ੁਰੂਆਤ, ਅੱਠ ਅੱਠ ਕਿਲੋ ਬੋਲੇ ਦੀ ਫੁੱਲ ਗਰੰਟੀ ਆ ਵੀਰ ਜੀ। ਥਣਾਂ ਦੀ ਵੀ ਫੁੱਲ ਗਰੰਟੀ, ਭਾਵੇਂ ਕੋਈ ਮੇਰਾ ਵੀਰ ਭਰਾ ਨਾ ਮੰਨ ਲਓ ਇਹ ਗੱਲ ਹੈਗੀ ਆ ਵੀ ਲਵਾ ਕੇ ਰੁਪਈਏ ਪਾ ਦੇ ਭਾਵੇਂ ਚੈੱਕ ਕਰਕੇ।
ਆ ਠੀਕ ਆ। ਹਾਂ ਹੂੰ, ਲੈ ਵੀ
ਪਿਛਲੀ ਵੀਡੀਓ 'ਚ ਆਪਾਂ ਵੀਰ ਜੀ ਪਾਈਆਂ ਸੀ ਨਾ ਗਾਵਾਂ ਦੋ ਹਨਾ ਜੀ, ਉਹ ਮੰਨ ਲਾ ਇਹ ਗੱਲ ਹੈਗੀ ਚਲੋ ਬੰਦਿਆਂ ਨੇ ਖੜੀਆਂ ਆਪਣੇ ਕੋਲ ਇੱਥੇ ਹੀ, ਠੀਕ ਆ ਜੀ ਗੱਲ।
ਆ ਬਿਲਕੁਲ। ਆ ਆ ਹਾਂ
ਉਹਨਾਂ ਨੂੰ ਮੈਂ ਕਿਹਾ ਵੀਰ ਜੀ ਤੁਸੀਂ ਇੱਥੇ ਲਵਾ ਕੇ ਤੇ ਚੋ ਕੇ ਪੈਸੇ ਦੇ ਦਿਓ, ਠੀਕ ਆ।
ਹਾਂ
ਉਹ ਵੀਰ ਹੋਣੀ ਆਂਦੇ ਵੀ ਇਹੋ ਜਿਹੀ ਐਦਾਂ ਵੀਰ ਜੇ ਘੱਲਣੀਆਂ ਹੁੰਦੀਆਂ ਇਹੋ ਜਿਹੀਆਂ ਗਾਵਾਂ ਨਾ ਘੱਲ ਦਿਆ ਕਰਨ ਦਾ, ਉਦਾਂ ਹੀ ਘੱਲ ਦਿਆ ਕਰ ਡੰਗਰ।
ਹਾਂ ਠੀਕ ਆ। ਲੈ ਵੀ
ਇਹ ਨਹੀਂ ਵੀ ਜਿੰਨੇ ਜਿੰਨੇ ਵੀਰ ਜੀ ਆਪਣੇ ਕੋਲ ਪਹੂ ਖੜੇ ਆ ਨਾ ਮੰਨ ਲਓ, ਤੇ ਇਹ ਵਾ ਵੀ ਉਹ ਨਹੀਂ ਵੀਰ ਜੀ ਆਪਣੇ ਕੋਲ ਧਾਰ ਮਾਰਦਾ।
ਖੜੇ ਆ। ਹਾਂ ਹਾਂ
ਬਾਕੀ ਕੋਈ ਮੰਨ ਲਓ ਇਹ ਗੱਲ ਹੈਗੀ ਆ ਤੇ ਵੀਰ ਜੀ ਚਵਾਈ ਫਿਰ ਏਦਾਂ ਜੇ ਗਰਲ ਗਰਲ ਵਾਲੀ, ਕੋਈ ਇਹ ਨਹੀਂ ਮੰਨ ਲਓ ਪਹਿਲਾਂ ਕੱਟੀ ਚਵਾਈ ਟੈਟ ਹੋਊ, ਚਾਹੇ ਕੋਈ ਭੈਣ ਕੋ ਨਾ ਚੋਈ ਜਾਊ, ਵੀਰ ਕੋ ਨਾ ਚੋਈ ਜਾਊ।
ਹਾਂ ਹਾਂ ਠੀਕ ਆ।
ਹਾਂਜੀ
ਇਹਦਾ ਝੰਡੇ ਵੀਰ ਮੁੱਲ ਦੱਸ, ਡਿਮਾਂਡ ਕੀ ਰਹੂਗੀ?
ਮੁੱਲ ਵੀਰ ਜੀ ਵੇਖ ਲਓ ਉਸ ਤਰ੍ਹਾਂ ਜਿਹੜੇ ਹਿਸਾਬ ਨਾਲ ਤਿਉਹਾਰ ਆ ਉਹਦੇ ਕੱਟੀਆਂ ਦਾ ਢਾਈ ਢਾਈ ਲੱਖ ਵੀ ਮੁੱਲ ਕਰਨਾ।
ਹੁਣੇ ਵੇਖ ਲਿਓ ਹੈ, ਪਰ ਨਹੀਂ ਆਪਾਂ ਨਹੀਂ ਕਰਨਾ, ਕਿਉਂ ਆਪਾਂ ਜਾਇਜ਼ ਦੇਣਾ, ਭੈਣ ਭਰਾ ਜੁੜੇ ਵੜੇ ਆ, ਆਪਾਂ ਨੂੰ ਮੰਨ ਲਓ ਇਹ ਗੱਲ ਹੈਗੀ ਆ।
ਆ
ਇਹ ਵੀਡੀਓ ਦੇ ਬਾਬਤ ਹੀ ਵੀਰ ਜੀ ਆਪਾਂ ਨੂੰ ਉੱਥੇ ਬਹੁਤ ਪਿਆਰ ਦਿੰਦੇ ਮੰਡੀ 'ਚ ਵੀ।
ਚਲੋ ਇਸੇ ਤਰ੍ਹਾਂ ਹੀ ਆ।
ਹਾਂਜੀ ਹਾਂਜੀ, ਇਹ ਨਹੀਂ ਗੱਲ ਵੀ ਨਹੀਂ, ਤੇ ਬਾਕੀ ਇਹ ਗੱਲ ਹੈਗੀ ਵੀਰ ਜੀ ਮੁੱਲ ਕੱਟੀ ਦਾ ਵਾ ਸਵਾ ਲੱਖ।
ਅੱਛਾ ਜੀ।
ਠੀਕ ਆ ਜੀ ਵੀਰ ਜੀ, ਹਾਂ ਨਾ ਕੱਟੀ ਆਪਾਂ ਇੱਕ ਪੰਦਰਾਂ ਦੀ ਦੇ ਦੇਣੀ।
ਹਾਂ, ਇੱਕ ਪੰਦਰਾਂ ਦੀ।
ਹਾਂਜੀ ਹਾਂ, ਜੇ ਕੋਈ ਮੰਨ ਲਾ ਇਹ ਗੱਲ ਹੈਗੀ, ਬਾਕੀ ਕੱਟੀ 'ਚ ਵੇਖ ਲਓ ਵੀਰ ਜੀ, ਕੋਈ ਨੁਕਸ ਕੱਢ ਦੋ ਚਵਾਈ ਚੋਂ।
ਚਲੋ ਕੋਈ ਲਓ ਵੀ ਇੱਕ ਪੰਦਰਾਂ ਦੀ ਜਿਹੜੀ ਦੋਸਤੋ ਐਂਡ ਤੋਂ ਐਂਡ ਜਿਹੜੀ ਇਹ ਝੋਟੀ ਕੱਟੀ ਮਿਲ ਜੂਗੀ। ਇੱਕ ਵਾਰੀ ਤੁਹਾਨੂੰ ਫਿਰ ਬੈਕ ਸਾਈਡ ਤੋਂ ਦਿਖਾ ਦਿੰਦੇ ਆ, ਪਸੰਦ ਆਊਗੀ ਆਪਣੇ ਭਰਾਵਾਂ ਨੂੰ।
ਹਾਂ, ਪਿੱਠ ਪੁੜਾ ਵੇਖੋ ਵੀਰ ਜੀ ਕੱਟੀ ਨੂੰ, ਹਾਂ ਵੇਖੋ ਚੰਗੀ।
ਠੀਕ ਆ ਜੀ, ਬਿਲਕੁਲ ਸ਼ਾਹੀ ਦੀ ਥਾਂ ਸ਼ਾਹੀ ਪੂਰੀ ਆ, ਜੈਡ ਬਲੈਕ, ਕੱਦ ਢਾਂਚੇ ਦੀ ਵੱਡੀ ਆ, ਹਜੇ ਬਿਲਕੁਲ ਦੰਦਾਂ ਦੇ ਵਿੱਚ ਝੋਟੀ ਆ।
ਹਾਂਜੀ ਹਾਂ,
ਸੋ ਜਿੱਦਾਂ ਮਰਜ਼ੀ ਇੱਥੇ ਆਣ ਕੇ ਆਪਣੀ ਚੋ ਕੇ ਤਸੱਲੀ ਕਰ ਲਿਓ।
ਵੰਡ ਵਿਰਲ ਵੇਖੋ ਵੀਰ ਜੀ ਵੇਖੇ।
ਅੱਠ ਕਿਲੋ ਇਸ ਵਕਤ ਬੋਲਾ ਇਹਦੇ ਥੱਲੇ ਹਾਜ਼ਰ, ਬਹੁਤ ਵਧੀਆ।
ਹਾਂ ਹਾਂ, ਕੋਈ
ਇਹ ਤੋਂ ਬਾਅਦ ਨੈਕਸਟ ਇੱਕ ਝੰਡੇ ਵੀਰ ਆਪਾਂ ਦਿਖਾਈਏ, ਆ ਆਪਣੇ ਕੋਲ ਝੋਟੀ ਆ ਜਾਂਦੀ ਆ।
ਹਾਂਜੀ ਵੀਰ ਜੀ, ਇਹ ਦੂਜਾ ਸੂਆ ਪਿਓਰ ਸੂਈ ਆ।
ਇਹਦਾ ਸੂਆ ਵੀਰ ਕੀ ਡਿਟੇਲ ਹੋਊਗੀ? ਓਕੇ, ਬਹੁਤ ਪਿਆਰੀ ਝੋਟੀ ਆ ਵੀ, ਦੂਜਾ ਸੂਆ, ਮਗਰ ਇਹਦੇ ਵੀ ਕੱਟਾ ਆ ਗਿਆ।
ਹਾਂਜੀ ਹਾਂਜੀ ਹਾਂਜੀ, ਆ ਆ ਬੱਚਾ ਜੇ ਇਹਦਾ ਕੱਟਾ।
ਇਹਨੂੰ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ ਹਾਂਜੀ, ਇਹਨੂੰ ਵੀਰ ਜੀ ਅੱਜ ਮੇਰੇ ਹਿਸਾਬ ਨਾਲ ਹੋ ਗਏ ਆ ਦੂਜਾ ਮਾਰਾ ਪੰਜ ਤੋਂ ਛੇ ਦਿਨ ਹੋ ਗਏ ਵੀਰ ਜੀ ਸੂਈ ਨੂੰ।
ਲਓ ਜੀ,
ਹਾਂ, ਕੱਟੀ ਵੀਰ ਜੀ ਵੇਖੋ, ਇਹ ਵੀ ਕੱਡੀ ਸ਼ਾਨਦਾਰ ਆ ਵੇਖੋ ਹੈਂ।
ਹੂੰ, ਲਓ ਜੀ, ਪੰਜਾਂ ਛੇਆਂ ਦਿਨਾਂ ਦੀ ਸੂਈ ਹੈ ਤੇ ਦੁੱਧ ਵੀਰ ਇਹਦੇ ਥੱਲੇ ਕਿੰਨਾ ਚਵਾਉਣਾ?
ਤੇ ਵੀਰ ਜੀ ਇਹਦੇ ਕੋਲੇ ਦਸ ਗਿਆਰਾਂ ਕਿਲੋ ਦੁੱਧ ਹੁਣ ਜਿਹੜਾ ਜੇ ਕੰਡੇ ਵਾਲਾ, ਗਰੰਟੀ ਵਾਲਾ, ਚਵਾਈ ਇਹਦੀ ਵੀਰ ਜੀ ਕੋਈ ਚਵਾਈ ਨਹੀਂ ਆਪਣੀ ਫੇਲ ਕਰ ਸਕਦਾ, ਜਿੱਦਾਂ ਮਰਜ਼ੀ ਮੰਨ ਲਓ ਇਹ ਗੱਲ ਹੈਗੀ।
ਓਕੇ, ਹਾਂ
ਵੇਖੋ ਫੇਸ ਕੁਆਲਿਟੀ ਕੱਟੀ ਦੀ ਵੇਖੋ, ਜੈਡ ਬਲੈਕ।
ਹਾਂ, ਤੇ ਪੂਰੀ ਉਮਰ ਜਿਹੜੀ ਅਜੇ ਤੱਕ ਜਿੰਨੀ ਵੀ ਆ, ਚਲੋ ਬਿਆਲੀ ਪੰਤਾਲੀ ਛਿਆਲੀ ਸਾਲ ਆ, ਮੈਨੂੰ ਲੱਗਦਾ ਪੂਰੀ ਲੇਖੇ ਲਾਤੀ ਆ, ਜਾਂ ਟਰੈਕਟਰਾਂ ਦੀ ਮਕੈਨਿਕੀ ਦੇ ਵਿੱਚ ਜਾਂ ਵਪਾਰ ਲੈਣ ਦੇ ਵਿੱਚ, ਤੇ ਹਜੇ ਵੀ ਚਵਾਈ ਫੇਲ ਕਰ ਗਿਆ ਕੋਈ ਤੇ ਫਿਰ ਮਾੜੀ ਗੱਲ ਹਨਾ।
ਹਾਂ ਹਾਂਜੀ, ਲਾ ਲਾਤੀ ਸਹੀ ਗੱਲ ਵਪਾਰ ਚ ਵੀਰ ਜੀ। ਹਾਂਜੀ, ਨਹੀਂ ਨਹੀਂ, ਇਹ ਤੇ ਗੱਲ ਹੈਗੀ ਵੀਰ ਜੀ, ਸਹੀ ਗੱਲ ਆ।
ਹਾਂ ਬਿਲਕੁਲ ਬਿਲਕੁਲ,
ਹਾਂ, ਬਾਕੀ ਇੱਕ ਇਹ ਗੱਲ ਹੈਗੀ ਆ ਵੀਰ ਜੀ, ਨਿੱਗਰ ਚੀਜ਼ ਲੈਣੀ ਆ ਤੇ ਨਿੱਗਰ ਹੀ ਵੇਚਣੀ ਆ, ਆਪਣੇ ਮਨ ਦੇ ਵਿੱਚੋਂ ਸਚਾਈ ਦੱਸ ਕੇ ਆਪਾਂ ਚੀਜ਼ ਦੇਣੀ ਆ।
ਹਾਂ ਬਸ ਹਾਂ
ਠੀਕ ਹੈ ਨੀ ਗੱਲ, ਜੋ ਕੋਈ ਭੈਣ ਭਰਾ ਨੂੰ ਮੰਨ ਲਓ ਇਹ ਗੱਲ ਹੈਗੀ ਆ ਵੀ ਚੰਗਾ ਲੱਗੇ, ਠੀਕ ਨੀ ਗੱਲ।
ਬਸ
ਤੇ ਬਾਕੀ ਜਿਹੜੇ ਆਪਦੇ ਮਨ ਨੂੰ ਚੰਗੀ ਚੀਜ਼ ਲੱਗਦੀ ਹੈ ਵੀਰ ਜੀ, ਭੈਣ ਭਰਾ ਦੇ ਵੰਡ ਵਿਰਲ ਵੇਖੋ, ਕੱਟੀ ਨੂੰ ਚਵਾਈ ਵੇਖੋ ਲੱਗੀ, ਚੱਡਾ ਵੇਖੋ।
ਹਾਂ
ਤੇ ਬਾਕੀ ਇਹ ਗੱਲ ਹੈਗੀ ਆ ਵੀ ਬਿਲਕੁਲ ਵੀਰ ਜੀ ਚਵਾਈ ਪੱਧਰੀ, ਕੋਈ ਥਣ ਨਹੀਂ, ਗਾੜ ਨਾ ਗਾੜ, ਪਛਾੜ ਨਾ ਪਛਾੜ, ਐ ਪੂਰੀ ਮੰਨ ਲਓ ਇਹ ਗੱਲ ਹੈਗੀ ਆ ਪੱਧਰੀ।
ਹਾਂ ਹੂੰ, ਚੰਗੀ ਹੈ ਝੋਟੀ,
ਹਾਂ ਆ ਵੇਖੋ। ਹਾਂ, ਤੇ ਕਾਂ ਕਰੋ।
ਠੀਕ ਆ।
ਹਾਂ
ਲਓ ਵੀ ਦਸ ਗਿਆਰਾਂ ਕਿਲੋ ਇਸ ਵਕਤ ਇਹਦੇ ਥੱਲੇ ਦੁੱਧ, ਠੀਕ ਆ ਜੀ, ਬੋਲੇ ਚੋਂ ਬਾਹਰ ਆਈ ਆ, ਦੁੱਧ ਆ ਕੋਈ ਛੇਆਂ ਪੰਜਾਂ ਛੇਆਂ ਦਿਨਾਂ ਦੀ ਸੂਈ ਥੱਲੇ।
ਹਾਂਜੀ ਹਾਂ
ਦੂਜਾ ਸੂਆ ਝੋਟੀ ਦਿਖਾਤੀ ਆ, ਮਗਰ ਇਹਦੇ ਕੱਟਾ ਮੇਲ ਕਾਫ।
ਹਾਂ,
ਓਕੇ ਝੰਡੇ ਵੀਰ, ਗੱਲ ਮੁੱਲ ਦੀ ਆਉਂਦੀ ਆ, ਕੀ ਮੁੱਲ ਦੀ ਆ, ਕਿੰਨੇ ਦੀ ਦਿੱਤੀ ਜਾਣੀ
ਮੁੱਲ ਵੀਰ ਜੀ ਜਾਇਜ਼ ਹੀ ਆਪਾਂ ਦੀਵਾਲੀ ਦਾ ਕਰਕੇ ਨਾ, ਇਹ ਆਫਰਾਂ ਵਾਲਾ ਕੰਮ ਹੀ ਆ।
ਆ?
ਮੁੱਲ ਮੁੱਲ ਵੀਰ ਜੀ ਇੱਕ ਪੰਦਰਾਂ, ਇੱਕ ਪੰਜ ਦੀ ਹਾਂ ਨਾ ਝੋਟੀ ਦੇ ਦੇਣੀ ਆਪਾਂ।
ਬਿਲਕੁਲ ਜੀ ਬਿਲਕੁਲ। ਹਾਂ ਚਲੋ ਮਾਲ ਆਪਣੇ ਭੈਣ ਭਰਾ ਜਾਣ ਮੰਡੀ ਦੇ ਵਿੱਚ ਵੀ ਤੁਰੇ ਫਿਰੇ ਕਰਨੇ ਜ਼ਰੂਰੀ ਆ, ਉੱਥੇ ਵੀ ਵੇਖਣ ਜਾ ਕੇ, ਕਿਉਂਕਿ ਸਾਲ ਬਾਅਦ ਮੇਲਾ ਆਉਣਾ ਜੀ।
ਹਾਂ ਬਸ ਹਾਂ ਤੁਰੇ ਫਿਰ। ਹਾਂਜੀ ਹਾਂਜੀ
ਤੇ ਬਾਕੀ ਆਪਾਂ ਨੂੰ ਇਹ ਵੀ ਹੈ ਵੀ ਚਲੋ ਸਲਾਹ ਕਿਸੇ ਦੀ ਹੈਗੀ ਆ ਵੀ ਝੋਟੀ ਲੈਣੀ ਆ ਪਹਿਲਾਂ ਦੂਜਣ, ਉੱਥੇ ਜਾਣ ਨੂੰ ਅਗਲੇ ਦਾ ਜੀ ਕਰਦਾ ਵੀ ਚੱਲ ਝੰਡੇ ਕੋਲ ਹੀ ਹੋ ਚੱਲੀਏ, ਹਨਾ।
ਹਾਂਜੀ ਹਾਂਜੀ, ਹੋ ਚੱਲੀਏ, ਸਹੀ ਗੱਲ ਆ ਵੀਰ ਜੀ। ਆਪ ਨੂੰ ਤਾਂ ਮੈਂ ਨਾ ਵੀਰ ਜੀ, ਜਿੰਨੇ ਤੇ ਸ਼ੌਕੀਨ ਕੱਟੀਆਂ ਲੈਣੀਆਂ ਨਾ, ਉਹ ਤੇ ਤੁਹਾਨੂੰ ਮੈਂ ਦੱਸਣ ਦਾ ਸਟੇਟਸ ਤੇ ਹੀ ਲਊਗਾ।
ਹਾਂ ਹਾਂ ਹਾਂ
ਮੰਨ ਲਓ ਇਹੋ ਜਿਹੀਆਂ ਕੱਟੀਆਂ, ਚਲੋ ਭਾਵੇਂ ਕੁਛ ਵੀ ਆ ਨਾ, ਕੋਈ ਪਸ਼ੂ ਪਾਲਕ ਘਰ ਘਰ ਪਾਲਦਾ ਵਾ, ਠੀਕ ਹੈ ਨਾ ਗੱਲ।
ਆ
ਜੇ ਹੁਣ ਇਹਦੀ ਵੇਖੋ ਵੀਰ ਜੀ, ਕੋਈ ਹੈਗਾ ਮੰਨ ਲਓ ਵੇਖੋ ਪੂਛ 'ਚ ਵੀ ਵਾਲ ਕੋਈ ਚਿੱਟਾ ਕਰਮਾ ਜਾਂ ਫੁੱਲ ਜੈਡ ਬਲੈਕ ਆ।
ਨਹੀਂ ਨਹੀਂ, ਚੰਗੀ ਆ, ਚੰਗੀ ਆ ਕੁਆਲਿਟੀ।
ਹਾਂਜੀ ਹਾਂਜੀ ਤੇ
ਵੇਖੋ ਹੁਣ, ਵੇਖੋ ਚੰਗੇ ਕੋਈ ਸੀਮਨ ਭਰਾਉਂਦਾ, ਚੰਗੀ ਕੁਆਲਿਟੀ ਨੂੰ ਬਿਲਕੁਲ ਪੈਦਾਇਸ਼ ਹੁੰਦੀ ਆ।
ਹਾਂਜੀ ਹਾਂਜੀ ਹਾਂ, ਬਹੁਤ ਜ਼ਿਆਦੀ ਕੁਆਲਿਟੀ ਕੱਟੀ ਨੂੰ ਵੀਰ ਜੀ ਲੱਗੀਆਂ ਵਾ, ਬਹੁਤ ਜ਼ਿਆਦੀਆਂ ਕੁਆਲਟੀਆਂ ਲੱਗੀਆਂ ਵਾ।
ਤੇ ਹਾਂ, ਲੈ ਵੀ ਝੰਡੇ ਵੀਰ, ਇਹ ਹਾਂ ਵਾਲਾ ਕੀ ਮੁੱਲ ਦਾ ਰਹੂਗਾ ਵੀਰ?
ਤੇ ਇਹ ਵੀਰ ਜੀ ਹਾਂ ਨਾ ਇੱਕ ਪੰਜ ਦੀ ਚੋ ਕੱਟੀ ਦੇ ਦਾਂਗੇ। ਵੇਖੋ ਪਿੱਠ ਪੁੜਾ ਚਵਾ ਪਸਮਾ ਵੀਰ ਜੀ, ਫੁੱਲ ਗਰੰਟੀ ਇਹਦੀ।
ਇੱਕ ਪੰਜ ਦੀ। ਲਓ ਜੀ, ਇੱਕ ਲੱਖ ਪੰਜ ਹਜ਼ਾਰ ਦੀ ਇਹ ਜਿਹੜੀ ਦੋਸਤੋ ਤੁਹਾਨੂੰ ਝੋਟੀ ਮਿਲੂਗੀ।
ਹਾਂ
ਦੂਜਣ ਝੋਟੀ ਦਿਖਾਈ ਆ, ਮਗਰ ਇਹਦੇ ਕਟਾ, ਇਹ ਬੱਚਾ ਇੱਕ ਵਾਰੀ ਤੁਸੀਂ ਫੇਰ ਨਿਗਾਹ ਦੇ ਵਿੱਚੋਂ ਕੱਢੋ, ਇਹ ਮਗਰ ਕਟਾ।
ਹਾਂ, ਆ ਵੇਖੋ ਬਿਲਕੁਲ ਤਾਜ਼ਾ ਵੀਰ ਜੀ, ਅੱਜ ਮੰਨ ਲਓ ਆ ਵੇਖੋ ਨਾੜੂ ਵੀ ਨਾਲ ਹੀ ਜੇ ਇਹਦੇ।
ਹਾਂ, ਸੋ ਤਾਜ਼ਾ ਕੂਲਾ ਬੱਚਾ, ਬਾਕੀ ਚਲੋ ਦੇਸੀ ਪੈਣਾ ਸਾਰੇ ਭਰਾਵਾਂ ਨੂੰ, ਠੀਕ ਆ ਜੀ।
ਹਾਂ ਆ ਵੇਖੋ। ਹਾਂਜੀ ਹਾਂਜੀ
ਇਸ ਤੋਂ ਬਾਅਦ ਵੀਰ ਝੰਡੇ ਆਪਣੇ ਕੋਲ ਜਿਹੜੀਆਂ ਇੱਧਰ ਜੋੜੀ ਦੋ ਵਹਿੜਾਂ ਦੀ ਖੜੀ ਆ, ਬਿਲਕੁਲ ਤਾਜ਼ੀਆਂ ਹੀ ਨੇ ਦੋਵੇਂ ਆ।
ਹਾਂਜੀ ਹਾਂਜੀ ਵੀਰ ਜੀ, ਇਹ ਬਿਲਕੁਲ ਤਾਜ਼ੀ ਆ, ਇਹ ਰਾਤੀ ਵੈੜ ਸੂਈ ਆ ਕੱਲ ਹੈ।
ਹਾਂ
ਬਿਮਾਰ ਦੇ ਕੋਈ ਨੀ, ਕੱਲੀ ਕੱਲੀ ਧਾਰ ਮਾਰਦੇ, ਜ਼ਿਆਦਾ ਥੱਲੇ ਨਾ ਚਵਾਈ ਚਵਾ। ਚੱਲ ਬਸ ਬਸ ਪੁੱਤ ਬਸ ਬਸ, ਚੱਲਦਾ ਹੀ ਵਿਖਾਈ ਹੁੰਦਾ, ਜ਼ਿਆਦਾ ਰਿਜਕਾ ਥੱਲੇ ਨਹੀਂ ਰੋੜੀਦਾ। ਚੱਲ ਚਵਾਈ ਪਸਮਾਈ ਵੀਰ ਜੀ ਮੋਗੇ ਵਰਗੀ, ਜਿੱਦਾਂ ਮਰਜੀ ਕੋਈ ਵੀਰ ਚੋਲੇ ਭੈਣ ਚੋਲੇ। ਵੇਖੋ ਥਣ ਲੱਗਾ ਵਾ, ਵੇਖੋ ਵੈੜ ਨੂੰ।
ਇਹ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀਰ ਜੀ ਇਹ ਤੁਹਾਨੂੰ ਦੱਸਾਂ ਕੱਲ ਹੀ ਸੂਈ ਆ ਸ਼ਾਮੀ ਵੀਰ ਜੀ। ਜੇਰ ਜੂਰ ਪ੍ਰੋਪਰ ਵੀਰ ਜੀ, ਐ ਤੁਹਾਨੂੰ ਮੈਂ ਦੱਸਣ ਦਿਆਂ ਗੱਲ ਆ। ਉਹ ਬੱਚਾ ਇਹਦਾ, ਬੱਚੇ ਦੇ ਲੈ ਚੱਲ ਪੁੱਤ।
ਠੀਕ ਆ, ਠੀਕ ਆ। ਲਓ ਵੀ ਮਗਰ ਇਹਦੇ ਬੱਚਾ ਜਿਹੜਾ ਆਇਆ ਵੱਛੀ ਦਾ ਬੱਚਾ।
ਨਹੀਂ ਬੱਚਾ ਵੀਰ ਜੀ, ਬੱਚਾ।
ਲਓ ਜੀ, ਮਗਰ ਬੱਚਾ ਹੈ।
ਹਾਂ ਬੱਚਾ ਵੇਖੋ ਮੰਨ ਲਓ।
ਸੋ ਇਹ ਕੱਲ ਦੀ ਸੂਈ ਹੈ ਕਰਮ ਵਾਲੀ, ਤੇ ਇਹ ਝੰਡੇ ਵੀਰ ਆਪਣੇ ਫਾਰਮ ਤੇ ਇੱਥੇ ਸੂਈ ਆ, ਜੇਰ ਪਾਤੀ ਸੀ ਇਹਨੇ ਆਪਣੇ ਆਪ।
ਹਾਂ ਹਾਂਜੀ ਹਾਂਜੀ ਵੀਰ ਜੀ, ਜੇਰ ਵੀਰ ਜੀ ਆਪੇ ਹੀ ਕਰਮਾਂ ਵਾਲੀ ਸੂਈ ਜੇ, ਆਪੇ ਹੀ ਕਰਮਾਂ ਵਾਲੀ ਨੇ ਜੇਰ ਪਾਤੀ ਆ ਫੁੱਲ।
ਹਾਂ, ਬਾਕੀ ਦੋਸਤੋ ਜਰਸੀ ਕ੍ਰਾਸ ਬਰੀਡ ਦੇ ਵਿੱਚ ਜਰਸੀ ਆ, ਵੱਡੀ ਕੱਦ ਕਾਠੀ ਆ, ਬਾਕੀ ਪਲੀ ਪਲੀਤੀ ਪੂਰੀ ਆ, ਥੋੜਾ ਜਿਹਾ ਸੂ ਸੁਭਾਅ ਦੇ ਵਿੱਚ ਆ, ਕਿਉਂਕਿ ਕੱਲ ਦਾ ਵੇਰਵਾ ਪਾਇਆ ਨਾੜੂਆ ਨਾਲ ਆ ਬੱਚੇ ਦੇ, ਤੇ ਕੱਲ ਦੀ ਸੂਈ ਆ, ਥੋੜਾ ਸੂ ਸੁਭਾਅ ਦੇ ਵਿੱਚ ਪਸ਼ੂ ਥੋੜੀ ਜਿਹੀ ਤਹਿ ਤੂੰ ਲਾਈ ਹੁੰਦੀ ਆ, ਠੀਕ ਆ।
ਹਾਂ ਹਾਂਜੀ ਹਾਂਜੀ ਹਾਂ ਹਾਂ
ਬਾਕੀ ਖੜਨੀ ਖਲੋਣੀ ਦੀ ਬੜੀ ਕਮਾਲ ਆ, ਉੱਤੋਂ ਬਿਲਕੁਲ ਪੱਧਰ ਇੱਕ ਸਾਰ ਆ। ਬੂਥੀ ਬਾਤੀ ਤੁਹਾਨੂੰ ਦਿਖਾਈਏ, ਬਹੁਤ ਵਧੀਆ।
ਬਾਕੀ ਤੋਰਾ ਤਾਰਾ ਵੇਖੋ ਵੀਰ ਜੀ ਕਿੱਡਾ ਕਰਮਾਂ ਵਾਲੀ ਨੂੰ ਕਮਾਲ ਲੱਗਾ ਵਾ, ਥਣ ਕਿੱਡਾ ਕਮਾਲ ਲੱਗਾ ਵੇਖੋ।
ਹਾਂ ਲਓ ਜੀ,
ਹਾਂ ਕੋਈ ਇਹ ਗੱਲ ਹੈਗੀ ਆ ਵੀ ਜਿੰਨੂੰ ਇੱਕ ਤੇ ਕਮਾਲ ਹੁੰਦਾ ਨਾ ਇਹ ਵੀਰ ਜੀ, ਬਾ
ਹਾਂ
ਦਵਾਈ
ਕਮਾਲ ਹੀ ਲੱਗਾ।
ਚਵਾਈ ਤੇ ਚਵਾਈ ਥਾਣੀ ਵੇਖ
ਤੇ ਮੈਂ ਨਜ਼ਾਰੇ ਆਉਂਦੇ ਆ।
ਹਾਂ ਹਾਂ ਬਾਕੀ ਵੇਖ ਲਓ ਹੈ ਕੱਦ ਕਾਠੇ ਦੀ ਵੀ ਵੀਰ ਜੀ ਪੂਰੀ ਕਰਮਾਂ ਵਾਲੀ ਫੁੱਲ ਵੱਡੀ।
ਛੋਟੇ ਵੀਰ, ਥਾਣੀ ਦੱਸਣ ਡਿਆ ਵੀ ਬਹੁਤ ਹੀ ਚੰਗੀ ਚਵਾਈ ਲੱਗੀ ਹੋਊਗੀ।
ਪੁੱਤ ਆ ਬੱਚਾ ਵਿਖਾ ਪੁੱਤ, ਬੱਚਾ ਵਿਖਾ ਬੱਚਾ।
ਓਕੇ ਝੰਡੇ ਵੀਰ, ਦੋ ਕੁ ਚਵਾਈਆਂ ਕਰਤੀਆਂ ਹੁਣ ਤੱਕ, ਦੋ ਚਵਾਈਆਂ ਹੋ ਗਈਆਂ ਕੱਲ ਦੀ ਸੂਈ ਤੱਕ, ਠੀਕ ਆ ਜੀ।
ਹਾਂਜੀ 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 ਦੋ ਹੋ ਗਈਆਂ ਵੀਰ ਜੀ। ਹਾਂਜੀ ਬੌਲੇ ਦੀ ਸਟਾਰਟਿੰਗ ਵੀਰ ਜੀ ਬਹੁਤ ਵਧੀਆ ਆ ਵੇਖੋ।
ਆ ਮਗਰ ਬੱਚਾ ਆ ਗਿਆ ਨਾੜੂਆ ਨਾਲ।
ਹਾਂ ਹਾਂ ਹਾਂਜੀ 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 ਤੇ ਹਾਂ
ਬਾਕੀ ਥਣ ਦੋਸਤੋ ਬਹੁਤ ਸੋਹਣਾ ਸਾਈਜ਼ ਵਿੱਚ ਆ, ਗੈਪ ਚਾਰੇ ਥਣਾਂ ਦੇ ਵਿੱਚ। ਜੇਕਰ ਆਪਾਂ ਅਗਲੇ ਪਿਛਲੇ ਥਣਾਂ ਦੀ ਗੱਲ ਕਰੀਏ ਤਾਂ ਗੈਪ ਬਹੁਤ ਆ, ਤੇ ਜੇਕਰ ਬਹਿਣੀ ਇੱਕ ਬਹਿਣੀ ਦੀ ਗੱਲ ਕਰੀਏ ਫਿਰ ਵੀ ਚੰਗਾ ਵਿੱਚ ਸਪੇਸ ਆ।
ਹਾਂ ਹਾਂ ਹਾਂ, ਹਾਂਜੀ ਹਾਂਜੀ
ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਬਹਿ ਕੇ ਤੁਸੀਂ ਚਵਾਈ ਕਰ ਸਕਦੇ ਜੇ।
ਜਿੱਦਾਂ ਮਰਜੀ ਵੀਰ ਜੀ ਆ ਵੇਖੋ ਆਰਡਰ ਵੇਖ ਲਓ, ਉਧਰੋਂ ਮੈਂ ਲੈ ਕੇ ਸਾਰ ਤੋਂ ਤੇ ਉਧਰ ਧੁੰਨ ਨੂੰ ਜੇ ਲਈ ਲੱਗਾ ਤੇ ਗੱਲ ਕਰੋ। ਆ ਵੇਖੋ ਥਾਨ, ਇਹ ਗੱਲ ਹੈਗੀ ਆ ਮਈਆਂ ਵਾਲਾ, ਜਿੱਦਾਂ ਮਰਜੀ ਕੋਈ ਵੀਰ ਚੋਲੇ ਭਰਾ ਚੋਲੇ, ਫਿਰ ਸੀਲੀਆਂ ਬੜੀਆਂ ਵੀਰ ਜੀ। ਮੰਨ ਲਓ ਗੱਲ ਹੈਗੀ ਆ ਵੀ ਵੀਹ ਬਾਈ ਕਿਲੋ ਦੁੱਧ ਵੀਰ ਜੀ ਉਹਨਾਂ ਪਹਿਲੇ ਸੂਏ ਚੋਇਆ ਵਾ।
ਆ
ਮੰਨ ਲਓ ਆਂਦੇ ਵੀ ਬਾਈ ਕਿਲੋ ਚੋਇਆ ਵਾ। ਹੁਣ ਵੇਖੋ ਕਰਮਾਂ ਵਾਲੀ, ਮੰਨ ਲਓ ਇਹ ਗੱਲ ਹੈਗੀ ਆ, ਕੋਈ ਸੇਵਾ ਕਰੂ ਤੇ ਬਾਈ ਚੌਵੀ ਤੇ ਕਰਮਾਂ ਵਾਲੀ ਨੇ ਦੇਣਾ ਹੀ ਆ।
ਉਹ ਚਲੋ ਦੇਣਾ ਚਾਹੀਦਾ ਦੁੱਧ ਹਨਾ, ਬਾਕੀ ਜਿੰਨਾ ਪਾ ਲੈਣਗੇ ਉਹਨਾਂ ਦੇ ਦੂਗੀ।
ਹਾਂਜੀ ਹਾਂਜੀ। ਤੇ ਹਾਂ, ਚੰਗੇ ਵੀਰ ਜੀ ਇਹ ਸ਼ੌਕੀਨ ਬੰਦੇ ਕੋ, ਕਹੇ ਫਾਰਮਰ ਕੋ ਚਲ ਗਈ ਨਾ, ਤੇ ਜਿੱਦਾਂ ਵੇਖੋ ਕੱਦ ਕਾਠਾ ਵੱਛੀ ਨੂੰ ਲੱਗਾ ਵਾ, ਜਿਹੋ ਜਿਹੀਆਂ ਚੀਜ਼ਾਂ ਲੱਗੀਆਂ ਵੱਛੀ ਨੂੰ ਵੀਰ ਜੀ, ਤੇ ਦੁੱਧ ਵੀ ਕਮਾਲ ਵਾਲਾ ਹੀ ਕਰਮਾਂ ਵਾਲੀ ਨੇ ਦੇਣਾ ਵਾ।
ਹਾਂ ਹਾਂ, ਨਹੀਂ ਚੰਗੀ ਆ, ਢਾਂਚੇ ਢੂੰਚੇ ਦੀ ਚੰਗੀ ਆ ਵੈੜ।
ਹਾਂਜੀ ਹਾਂਜੀ।
ਗਾਂ ਸਿਆਲ ਦੇ ਵਿੱਚ ਵਾਧੇ ਵਾਲੀ ਹੈਗੀ ਹੈਗੀ, ਗਾਂ ਗਰਮੀ 'ਚ ਫੇਰ ਵਾਧੇ ਵਾਲੀ ਆ।
ਤੇ ਗਰਮੀ, ਹਾਂਜੀ ਹਾਂਜੀ। ਤੇ
ਓਕੇ ਝੰਡੇ ਵੀਰ, ਮੁੱਲ ਬੋਲਦੀਆਂ ਦਾ ਕੀ ਕਰਾਂਗੇ, ਕੀ ਦੇਣ ਲੈਣ?
ਮੁੱਲ ਵੀਰ ਜੀ ਭਾਵੇਂ ਦਾ ਕਰ ਲਈਏ ਪਚਾਸੀ ਤੇ ਭਾਵੇਂ ਕਰ ਲਈਏ ਨੱਬੇ, ਠੀਕ ਹੈ ਜੀ।
ਹਾਂ ਆ ਹਾਂ,
ਇਹਦਾ ਵੀਰ ਜੀ ਆਪਾਂ ਅੱਸੀ ਚੋਂ ਮਾਣ ਤਾਣ ਕਰਕੇ ਦੇ ਦੇਣੀ।
ਅੱਸੀ ਚੋਂ ਕਿੰਨਾ ਕਰ ਦਈਏ?
ਹਾਂਜੀ ਹਾਂਜੀ। ਚਾਰ ਹਜ਼ਾਰ ਵੀਰ ਜੀ, ਛਿਹੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ। ਹਾਂ ਨਾ, ਹਾਂਜੀ, ਛਿਹੱਤਰ ਦੀ।
ਛਿਹੱਤਰ ਦੀ। ਵੇਖ ਲਾ, ਹੋਰ ਵੀ ਜੇ ਦੀਵਾਲੀ ਦਾ ਦੇਣਾ ਕੋਈ ਆਫਰ ਦੇ ਦਈਏ।
ਹੈਂ, ਵੈਸੇ ਚਲੋ ਇਹ ਗੱਲ ਹੈਗੀ ਆ,
ਬਾਕੀ ਵੈੜ ਹੱਕ ਪੱਖ ਰੱਖਦੀ ਹੈ, ਚਲੋ ਜਿੰਨੀ ਤੁਸੀਂ ਕੀਮਤ ਮੰਗੀ ਏ, ਇਹ ਤਾਂ ਆਪਾਂ ਚਲੋ ਇੱਕ ਲਿਹਾਜ਼ੇ ਤੌਰ ਤੇ ਕਹਿੰਦੇ ਪਏ ਆ ਵੀ ਜਿੰਨਿਆਂ ਵਿੱਚੋਂ ਮਾਨਤਾਨ ਹੋ ਸਕਦਾ ਕਰ ਦਈਏ।
ਹੈਂ,
ਹੋਰ
ਹਾਂਜੀ। ਚਲੋ ਵੀਰ ਜੀ ਫਿਰ ਦੀਵਾਲੀ ਆਫਰ ਦੋ ਹਜ਼ਾਰ ਰੁਪਈਆ, ਚੁਹੱਤਰ ਹਜ਼ਾਰ ਦੀ ਵੱਛੀ। ਹਾਂ ਨਾ, ਜੇ ਚੋਂ, ਹਾਂਜੀ ਹਾਂਜੀ, ਇਹ ਚੋਂ ਛੋੜ ਹੀ ਹੋਣੀ ਜੇ ਵੀਰ ਜੀ।
ਚੁਹੱਤਰ ਦੀ। ਹਾਂ
ਜਿੱਦਾਂ ਮਰਜ਼ੀ ਕੋਈ ਮੇਰਾ ਵੀਰ ਭਰਾ ਭਾਵੇਂ ਤੇ ਚੋਲੇ ਆਣ ਕੇ ਤੇ ਭਾਵੇਂ ਵੀਰ ਜੀ ਹੱਥ ਨਾ ਲਾਵੇ। ਆਹ ਵੇਖੋ ਨਜ਼ਾਰੇ ਵਾਲੀ ਆ, ਆਹ ਵੇਖੋ।
ਹਾਂ, ਲਓ ਜੀ, ਪੂਰੀ ਨਿੱਗਰ ਕਰਮ ਵਾਲੀ ਚਗਾਠ ਵਰਗੀ ਆ। ਤੇ ਬਾਕੀ ਵਜਨ ਲੋਡ ਵੀ ਪੂਰਾ।
ਹਾਂ, ਥਣ ਥੁਣ ਵੇਖੋ ਕਰਮਾਂ ਵਾਲੀ ਨੂੰ, ਆਹ ਵੇਖੋ, ਆਹ ਵੇਖੋ, ਆਹ ਵੇਖੋ, ਹਾਂ ਆਹ ਵੇਖੋ, ਆਹ ਵੇਖੋ।
ਇੱਧਰ ਜਿਹੜੀਆਂ ਧੀਰੀਆਂ, ਇਹ ਸੀਲੀਆਂ ਜਿਹੜੀਆਂ ਸੌ ਇਹ ਘੱਟ ਲੱਗਦਾ, ਠੀਕ ਆ। ਇਹਨਾਂ ਚੀਜ਼ਾਂ ਦਾ ਮੁੱਲ ਆ।
ਜਿੰਨੇ ਦਾ ਕੁੜਾ ਇਦਾਂ ਖਲੋਣ ਦਿੰਦੀਆਂ ਕਰਮਾਂ ਵਾਲੀ ਕੋਈ, ਇਹ ਮੰਨ ਲਓ ਇਹ ਗੱਲ ਹੈਗੀ ਆ।
ਆਹ ਵੇਖੋ ਜੀ, ਨਾ ਜੀ ਨਾ, ਹਾਂ
ਹਾਂ ਤੇ ਹਾਂ
ਬਹੁਤ ਵਧੀਆ। ਸੋ ਅੱਜ ਦੋ ਸੌ ਚੁਹੱਤਰ ਹਜ਼ਾਰ ਦੀ ਮਿਲੂਗੀ ਭਰਾਵਾਂ ਨੂੰ।
ਹਾਂਜੀ ਹਾਂਜੀ
ਇਧਰਲੇ ਪਾਸੇ ਆ ਜਾਂਦੇ ਆ ਤੇ ਇੱਕ ਚੌਥੇ ਨੰਬਰ ਤੇ ਵੇਰਵਾ ਪਾ ਦਿੰਦੇ ਆ। ਇਹ ਵੀ ਵੈੜ ਤਾਜੀ ਸੂਈ ਆ। ਤੇ ਵੀਰ ਝੰਡੇ ਦਾ ਕੀ ਵੀਰ ਹਿਸਾਬ ਕਿਤਾਬ ਆ?
ਹਾਂਜੀ। ਇਹ ਵੀਰ ਜੀ ਪਰਸੋਂ ਦੀ ਸੂਈ ਆ, ਬੱਚਾ ਜੀ ਆ ਵੇਖੋ ਇਹਦਾ, ਆ ਵੇਖੋ ਨਾੜੂ ਨਾਲ ਜੀ ਅਜੇ, ਆ ਵੇਖੋ, ਆ ਵੇਖੋ, ਹਾਂਜੀ ਆ ਵੇਖੋ ਅੱਜ ਵੀਰ ਜੀ।
ਮਗਰ ਇਹਦੇ ਬੱਚਾ ਆ ਗਿਆ ਨਾ। ਲਓ ਜੀ, ਮਗਰ ਇਹਦੇ ਵੀ ਬੱਚਾ ਮੇਲ ਕਾਫ ਆ, ਨਾੜੂਆ ਨਾਲ ਆ।
ਹਾਂਜੀ ਹਾਂਜੀ।
ਪਰਸੋਂ ਦੀ ਸੂਈ ਆ, ਬੋਲਾ ਕਿੰਨਾ ਕੁ ਚਵਾਇਆ ਇਹਨੇ?
ਹਾਂ, ਬੋਲਾ ਵੀਰ ਜੀ ਇਹਦੇ ਕੋਲੇ ਹੁਣ ਚੌਦਾਂ ਕਿਲੋ ਬੋਲਾ ਹੋਊ, ਤੇਰਾਂ ਚੌਦਾਂ ਕਿਲੋ।
ਤੇਰਾਂ ਚੌਦਾਂ,
ਬੱਚੀ ਇਹ ਵੀ ਵੀਰ ਜੀ ਮੰਨ ਲਓ ਇਹ ਗੱਲ ਹੈਗੀ ਆ, ਤੋਰੇ ਤਾਰੇ ਵੱਲੋਂ ਤੇ ਮੰਨ ਲਓ ਇਹ ਗੱਲ ਹੈਗੀ ਚਵਾਈਆਂ ਵੱਲੋਂ ਇਹ ਬਹੁਤ ਜ਼ਿਆਦੀ ਖਰੀ ਆ।
ਠੀਕ ਆ। ਲਓ ਜੀ, ਕ੍ਰਾਸ ਬਰੀਡ ਦੇ ਵਿੱਚ ਵੱਡੇ ਕੱਦ ਕਾਠ ਦੀ ਇੱਕ ਤੁਹਾਨੂੰ ਆਪਾਂ ਵੈੜ ਦਿਖਾ ਰਹੇ ਹਾਂ।
ਹਾਂਜੀ ਹਾਂਜੀ।
ਦੂਜਾ ਸੂਆ, ਮਗਰ ਬੱਚਾ, ਪਰਸੋਂ ਦੀ ਸੂਈ ਆ, ਠੀਕ ਆ ਜੀ।
ਹਾਂ ਹਾਂ
ਵੀ ਤੇਰਾਂ ਚੌਦਾਂ ਕਿਲੋ ਬੋਲੀ ਚੋਈ ਆ।
ਹਾਂਜੀ, ਤੇਰਾਂ ਚੌਦਾਂ ਕਿਲੋ ਵੀਰ ਜੀ ਬੋਲੀ ਆ ਇਹਦੇ ਕੋਲੇ।
ਹੂੰ,
ਬਾਕੀ ਵੱਛੀ ਵੀਰ ਜੀ ਦੁੱਧ ਦੇਣ ਵਾਲੀ ਹੈਗੀ, ਹੱਕ ਰੱਖੂਗੀ ਬਾਈ ਚੌਵੀ ਦਾ।
ਬਾਕੀ ਉਤੋਂ ਐ ਵੀ ਪਿੰਡੇ ਪੁੰਡੇ ਦੀ ਵੀ ਚਮਕ ਦਮਕ ਬੜੀ ਆ।
ਹਾਂ, ਚਮਕ ਦਮਕ ਲੰਮੀ ਲੰਮੀ ਵੇਖੋ ਫਿਰ ਕਿੱਡੀ ਕਰਮਾਂ ਵਾਲੀ ਵੇਖੋ ਕਿ ਨਹੀਂ।
ਹਾਂ ਲਓ ਜੀ,
ਸੂ ਸਵਾਹ ਚ ਡੰਗਰ ਅਜੇ ਆਇਆ ਵਾ ਇੱਕ, ਤੈਨੂੰ ਪਤਾ ਨਵੇਂ ਥਾਂ ਥੋੜਾ ਜਿਹਾ ਡੰਗਰ ਜੀ ਜੂ ਵੀ ਘੱਟ ਲਾਉਂਦਾ।
ਹਾਂ ਲਓ ਜੀ, ਬੂਥੀ ਬਾਥੀ ਦੀ ਵੀ ਚੰਗੀ ਆ। ਸੋ ਬਾਕੀ ਚਮਕ ਦਮਕ ਤੁਹਾਡੇ ਸਾਹਮਣੇ ਆ ਤੇ ਪਲੀ ਪਲੀਤੀ ਬਹੁਤ ਆ।
ਆਹ ਵੇਖੋ, ਹਾਂ ਹਾਂਜੀ, ਪਲੀ ਪਲੀਤੀ ਬੜੀ ਆ।
ਥੋੜਾ ਸੂਸ ਸਵਾਹ ਦੇ ਵਿੱਚ ਥੋੜਾ ਜਿਹਾ ਪਸ਼ੂ ਤਹਿ ਜੀ ਲਾ ਪੈਂਦਾ, ਉਹ ਸਾਰੇ ਭਰਾਵਾਂ ਨੂੰ ਪਤਾ ਹੀ ਆ।
ਹਾਂਜੀ ਹਾਂ, ਲੈ ਜਾ ਲੈ ਜਾ ਪੁੱਤ, ਲਈ ਚੱਲੇ ਵੇਖੋ।
ਜੇ ਦੂਜਾ ਤੀਜਾ ਦਿਨ ਇਹਨੂੰ ਸਾਰਾ ਸੂਈ ਨੂੰ, ਤੇ ਤੇਰਾਂ ਚੌਦਾਂ ਕਿਲੋ ਤੋਂ ਇਸ ਵਕਤ ਸਟਾਰਟਿੰਗ ਆ ਬੋਲੇ 'ਚ।
ਹਾਂ, ਤੇ ਵੰਡ ਵਿਰਲੇ ਦੇ ਵੀ ਵੇਖਿਓ, ਵੇਖੋ ਵੀਰ ਜੀ, ਸੀਲੀਆਂ ਸੂਲੀਆਂ ਇਹਨੂੰ ਵੀ ਕਰਮਾਂ ਵਾਲੀ ਨੂੰ ਐ ਗੱਲ ਹੈਗੀ ਵੀ ਬੜੀਆਂ ਜ਼ਿਆਦੀਆਂ ਕਰਮਾਂ ਵਾਲੀ ਨੂੰ ਲੱਗੀਆਂ।
ਹਾਂ ਹਾਂ,
ਹਾਂ, ਢਿੱਲੀ ਬੰਨ੍ਹਦੇ ਪੁੱਤ, ਖਾ ਲੈਂਦੇ ਪੱਠੇ, ਕੋਈ ਨੀ ਕੋਈ ਨੀ ਖਾਣ ਦੇ। ਆਹ ਵੇਖੋ, ਐਦਾਂ ਹੀ ਬਹਿ ਜਾਓ ਭਾਵੇਂ ਥੱਲੇ।
ਹਾਂ
ਕੋਈ ਇਹ ਮੰਨ ਲਾ ਇਹ ਗੱਲ ਹੈਗੀ, ਮੋਟੀ ਮੋਟੀ ਗਰਲ ਗਰਲ ਵਾਲੀ ਧਾਰ ਆ ਵੀਰ ਜੀ ਇਹਦੀ।
ਬਸ ਠੀਕ ਆ।
ਵੰਡ ਵਿਰਲ ਵੇਖੋ ਕਿੱਡੇ ਵਧੀਆ ਲੱਗੇ। ਕੋਈ ਇਹ ਨਹੀਂ ਮੰਨ ਲਓ ਕੋਈ ਲੱਤ ਛੱਡ ਜੇ, ਮੰਨ ਲਓ ਥੋੜਾ ਜਿਹਾ ਕ੍ਰੋਸ ਪਾਣਾ ਤੇ ਮਾਰੂ। ਕੱਦ ਕਾਠਾ ਵੇਖੋ ਬੱਚੀ ਨੂੰ ਕਿੱਡਾ ਲੱਗਾ।
ਹਾਂ ਨਹੀਂ ਪੂਰੀ ਵੱਡੀ ਆ ਕਿ।
ਹਾਂਜੀ ਹਾਂਜੀ, ਆ ਵੇਖੋ।
ਲਓ ਵੀ ਕਿਸੇ ਪਾਸੇ ਦੋਸਤੋ ਕੋਈ ਕਾਲ ਛਾਲ ਨਹੀਂ ਪੈਂਦੀ ਕਿ ਨਾ ਹੀ ਕੋਈ ਲੱਤ ਛੱਡ ਲਈ ਆ।
ਹਾਂ ਹਾਂ
ਬਾਕੀ ਹੱਥ ਹੁੱਥ ਫੇਰ ਕੇ ਵਿਖਾਉਣ ਦਾ ਮਕਸਦ ਇਹੋ ਹੀ ਹੁੰਦਾ ਆਪਣਾ, ਠੀਕ ਆ।
ਹਾਂ ਬਸ, ਹਾਂਜੀ ਹਾਂਜੀ।
ਤੇ ਥਾਣ ਤੁਹਾਨੂੰ ਮੁੱਠੀ ਆ, ਇਧਰ ਬਹਿਣੀ ਵਾਲੇ ਪਾਸਿਓਂ ਵੇਖ ਲਓ ਚਾਹੇ ਬਹਿਣੀ ਵਾਲੇ।
ਤੇ ਬਾਕੀ ਮੂੰਹੋਂ ਦੰਦੀ ਵੀਰ ਜੀ, ਅਜੇ ਜਿਹੜੀਆਂ ਕੰਨੀਆਂ ਸਾਈਡਾਂ ਵਾਲੀਆਂ ਨੇ ਬਰਾਬਰ ਨਹੀਂ ਹੋਈਆਂ, ਇੱਕੋ ਕੰਨੀ ਕੱਢੀ ਦੂਜੀ ਕੱਢਣ ਵਾਲੀ, ਕੋਈ ਮੂੰਹ ਫੜ ਕੇ ਆਪਦੀ ਕਨਫਰਮ ਕਰ ਲੇ ਭਾਵੇਂ, ਕੋਈ ਚੱਕਰ ਨਹੀਂ ਹੈ।
ਠੀਕ ਆ।
ਹਾਂਜੀ, ਵੇਖੋ ਕੱਦ ਕਾਠਾ ਵੱਛੀ ਨੂੰ।
ਤੇ ਆ ਨਹੀਂ ਵੱਡੀ ਆ ਪੂਰੀ ਝੰਡੇ ਵੀਰ, ਕੀ ਮੁੱਲ ਕੀ ਡਿਮਾਂਡ ਕਰਦੇ ਇਹਦੀ?
ਹਾਂਜੀ, ਮੁੱਲ ਭਾਵੇਂ ਵੀਰ ਜੀ ਇਹਦਾ ਵੀ ਪਚਾਸੀ ਨੱਬੇ ਜੋ ਮਰਜ਼ੀ ਕਰ ਲਈਏ, ਇਹਦਾ ਵੀ ਅੱਸੀ ਚੋਂ ਵੀਰ ਜੀ ਮਾਨਤਾਨ ਕਰ ਦੇਣਾ।
ਅੱਸੀ ਚੋਂ।
ਹਾਂਜੀ
ਚਲੋ ਬੈੜ ਵੱਡੀ ਆ, ਕੀ ਹੋ ਜਾਊਗਾ ਮਾਨਤਾਨ ਕਰ ਕਰਕੇ ਦੇ ਦਈਏ ਕੋਈ ਸੌ ਦੋ ਸੌ ਜਿਹੜੀ ਛੋਟ ਹੀ ਰਹਿ ਜੇ।
ਹਾਂ, ਪਝੱਤਰ ਦੀ ਦੇ ਦਈਏ ਵੀਰ ਜੀ।
ਪਝੱਤਰ ਦੀ ਵੇਖ ਲਾ, ਪਝੱਤਰ ਦੀ ਦੇਣੀ ਆ।
ਹੈਂ
ਜੇ ਹੋਰ ਵੀ ਤੈਨੂੰ ਲੱਗਦਾ ਵਿੱਚੋਂ, ਬਾਕੀ ਆਪਣੇ ਭੈਣ ਭਰਾ ਸਾਰੇ ਸਿਆਣੇ ਆ, ਜੇ ਪਹਿਲਾਂ ਹੀ ਆਪਾਂ ਟਿਕਾਣੇ ਤੇ ਗੱਲ ਲੈ ਆਈਏ ਵੀ ਜਿਹਦੇ ਚ ਸੌ ਦੋ ਸੌ ਕਈ ਰੱਸਾ ਛੋਟ ਛੜੀਆ ਰਹੇ ਜੀ।
ਹਾਂ ਬਸ, ਹਾਂ ਨਾ ਫਿਰ ਵੀਰ ਜੀ ਕੋਈ ਨਾ ਮੰਨ ਲਾ ਇਹ ਗੱਲ ਹੈਗੀ ਆ ਛੋੜ ਛੱਪੇ ਵਾਲਾ ਕੰਮ, ਰੱਸੇ ਛਡਾਈ ਵਾਲੇ ਵੀਰ ਜੀ ਪੂਰੇ ਸੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ, ਪੂਰੇ ਛੱਤਰ ਦੀ।
ਪੂਰੇ ਸੱਤਰ ਦੀ ਜਾਂਦੇ।
ਬਹੁਤ ਜ਼ਿਆਦੀ ਚੰਗੀ ਜੇ ਵੱਛੀ, ਇੱਧਰ ਵੇਖੋ ਗੋਲ ਥਣ ਵੇਖੋ, ਆਹ ਵੇਖੋ।
ਲਓ ਜੀ ਪੂਰੇ ਸੱਤਰ ਹਜ਼ਾਰ ਦੀ ਇਹ ਵੈੜ ਦੋਸਤੋ ਜਾਊਗੀ, ਵੱਡੇ ਢਾਂਚੇ ਦੀ ਆ। ਕੋਈ ਵੀ ਸੱਜਣ ਇੱਥੇ ਆ ਜਾਂਦਾ ਮੇਰਾ ਭਰਾ, ਕੋਈ ਇਹ ਨਹੀਂ ਆਖੂਗਾ ਵੀ ਦਸੀ ਵੱਡੀ ਆ ਤੇ ਨਿਕਲੀ ਛੋਟੀ ਆ।
ਹਾਂ ਹਾਂ ਹਾਂਜੀ ਹਾਂਜੀ
ਮੁੱਲ ਤੁਸੀਂ ਲਾਉਣਾ ਸੱਤਰ ਹਜ਼ਾਰ, ਪਰ ਵੈੜ ਵੀ ਪਲੀ ਪਲੀਤੀ ਆ ਪੂਰੀ ਵੇਖੋ।
ਹਾਂ, ਆ ਵੇਖੋ ਅਜੇ ਲੜ ਲੁੜ ਵੀਰ ਜੀ ਨੇ ਜਦੋਂ ਸੂਸ ਆ ਕੇ ਕਰਮਾਂ ਵਾਲੀ ਨੇ ਤੁਹਾਨੂੰ ਪਤਾ ਖਾ ਪੀ ਕੇ ਨਿਖਰਨਾ, ਅਜੇ ਤੇ ਬੱਚਾ ਬੁੱਚਾ ਹੀ ਕਰਮਾਂ ਵਾਲੀਆਂ ਚੱਟੀ ਗਈਆਂ।
ਹਾਂ ਹਾਂ ਅਜੇ ਆ ਵਖਲ ਵੁਖਲ ਅਜੇ ਚੰਗੀ ਤਰ੍ਹਾਂ ਖਾਧਾ ਪੀਤਾ ਨਹੀਂ, ਵਖਲ ਵੁਖਲ ਵੀ ਪਤਾ ਲੱਗਣ ਡਿਆ ਵੀ ਅਜੇ ਪੂਰੀ ਰੱਜੀ ਪੁੱਜੀ ਨੀ ਗੀ।
ਹਾਂਜੀ ਹਾਂਜੀ ਹਾਂ, ਤੇ ਦੂਣੀ ਦੂਣੀ ਵੀਰ ਜੀ ਇਹ ਗੱਲ ਹੈਗੀ, ਤੁਹਾਨੂੰ ਪਤਾ ਵਾ ਜਦੋਂ ਮੈਂ ਇਹ ਕੁੜਾ ਹਿਸਾਬ ਨਾਲ ਤੀਹ ਚਾਲੀ ਕਿਲੋ ਦਾ ਬੱਚਾ ਔਰ ਪਾਣੀ ਧਾਣੀ ਨਿਕਲ ਕੇ ਡੰਗਰ ਏਕਰੀਆਂ ਦੇ ਮੈਂ ਜੁੜ ਜਾਂਦੀਆਂ ਕਰਮਾਂ ਵਾਲੀਆਂ, ਇਹ ਕਿ ਨਹੀਂ?
ਉਹ ਰੱਜ ਪੁੱਜ ਗਈ ਤੇ ਨਾ ਦੂਣੀ ਜਾਪਣਾ ਵੱਡੀ ਵੈੜ ਆ। ਹਾਂ ਜੋੜ ਜਾਂਦਾ ਬਿਲਕੁਲ ਬਿਲਕੁਲ।
ਹਾਂ, ਫਿਰ ਵੀ ਚਲੋ ਇੰਨਾ ਵਾ ਵੀ ਥੋੜਾ ਜਿਹਾ ਕਰਮਾਂ ਵਾਲੀਆਂ ਤੇ ਚੜ ਕੇ ਰਹੀਏ ਤੇ ਪਾ ਕੋ ਨਾ ਕੋ ਖਾਈ ਪਾਈ ਛੱਡੇ ਤੇ ਖਾਈ ਪੀ ਜਾਂਦੀਆਂ।
ਹਾਂ ਖਾਈ ਪੀ ਜਾਂਦੀਆਂ।
ਇੱਕ ਤੁਹਾਨੂੰ ਪਤਾ ਥੋੜਾ ਬੱਚੇ ਤਾਜ਼ਾ ਸੂ ਕੇ ਡੰਗਰ ਬੱਚੇ ਦਾ ਕਰੀ ਜਾਂਦਾ, ਹੁਣ ਨਾਲੇ ਪੱਠੇ ਖਾਣ ਦਾ ਹੀ ਵੇਖੋ ਤੇ ਮਗਰ ਬੱਚੇ ਨੂੰ ਫੇਰ ਰਿੰਗੀ ਖਾਂਦੀ ਖਾਂਦੀ ਰਿੰਗੀ ਜਾਂਦੀ ਹੈ।
ਆ ਹਾਂ ਇਸੇ ਤਰ੍ਹਾਂ ਹੀ ਆ। ਲਓ ਵੀ ਚੰਗੀ ਵੱਡੀ ਵੈੜ ਆ ਮੇਰਾ ਭਰਾ, ਪਾ ਲਓ ਹੱਥ, ਠੀਕ ਆ ਜੀ।
ਹਾਂਜੀ ਹਾਂਜੀ ਹਾਂ
ਸੱਤਰ ਹਜ਼ਾਰ ਦੀ ਇਹ ਮਿਲ ਜੂਗੀ।
ਹਾਂ
ਬਾਕੀ ਜੋੜੀ ਚੰਗੀ ਆ, ਕਿਸੇ ਭਰਾ ਨੇ ਗਾਂ ਸਿਆਲ ਦਾ ਸੋਚਿਆ ਵੀ ਦੁੱਧ ਦੱਧ ਬਣਿਆ ਰਵੇ ਤੇ ਕੋਈ ਅਠਾਰਾਂ ਵੀਹ ਜਾਂ ਵੀਹ ਲੀਟਰ ਤੋਂ ਵਾਰ-ਵਾਰ ਦੁੱਧ ਚੋਈ ਚੱਲੀਏ, ਨਾਲ ਦੀ ਨਾਲ ਹੀ ਕ੍ਰੋਸ ਬਰੀਡਾਂ ਨੇ।
ਹਾਂ।
ਬਾਕੀ ਪਿਓਰ ਦੇ ਕੰਪੈਰੀਜ਼ਨ ਕਿਤੇ ਨਾ ਕਿਤੇ ਇਹਨਾਂ ਦਾ ਰੱਖ ਰਖਾ ਦਾ, ਬਾਕੀ ਮੈਡੀਕਲ ਤੇ ਕੋਈ ਵਾਧਾ ਖਰਚਾ ਨਹੀਂ ਆਉਂਦਾਗਾ।
ਬਾਕੀ ਵੀਰ ਜੀ ਮੁੱਲ ਵੱਛੀਆਂ ਕਰਨ ਵਾਲੀਆਂ ਭਾਵੇਂ ਪੰਜ ਵੀ ਕਰ ਲਈਏ, ਲੱਖ ਵੀ ਕਰ ਲਈਏ, ਪਰ ਆਪਾਂ ਇਹ ਗੱਲ ਹੈਗੀ ਆ ਜਾਇਜ਼ ਕਰਕੇ ਦੇਣਾ।
ਹਾਂ ਹਾਂ
ਇਹ ਨਹੀਂ ਵੀ ਆਪਾਂ ਨੂੰ ਕਹੇ ਭੈਣ ਭਰਾ ਨੇ ਦਿੱਤੀਆਂ ਤੇ ਆਪਾਂ ਮੁੱਲ ਵੱਧ ਕਰ ਦੇਣਾ ਵਾ।
ਹਾਂ
ਜਾਇਜ਼ ਕਰਕੇ ਮੰਨ ਲਓ ਇਹ ਗੱਲ ਹੈਗੀ ਆ, ਜਾਇਜ਼ ਹੀ ਨਫਾ ਲੈ ਕੇ ਦੇਣੀਆਂ ਵਾ।
ਹਾਂ
ਇਹ ਨਹੀਂ ਮੰਨ ਲਓ ਵੀ ਕੋਈ ਭਾਵੇਂ ਦੋਵੇਂ ਲੈ ਜੇ ਕੋਈ ਭਰਾ, ਇਹ ਨਹੀਂ ਗੱਲ ਦੋਵੇਂ ਰੋਟੀ ਜੇ ਕੋਈ ਦੋਵੇਂ ਵੀ ਲੈ ਜੂ ਵੀਰ ਜੀ, ਰੋਟੀਆਂ ਵਾਲੀਆਂ ਵਾ ਦੋਵੇਂ ਵੱਛੀਆਂ।
ਬਸ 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 ਠੀਕ ਆ ਵੀਰੇ, ਬਿਲਕੁਲ।
ਠੀਕ ਹੈ ਨਾ ਗੱਲ? ਹਾਂਜੀ ਹਾਂ
ਇੱਧਰ ਝੰਡੇ ਵੀਰ ਇੱਕ ਆਪਣੇ ਕੋਲ ਆ ਤੋਕੜ ਖਾਸ ਹੀ ਏ, ਨਿਰੀ ਤੋਕੜ।
ਪੱਤਾ ਪੁੱਤ। ਹਾਂਜੀ ਹਾਂਜੀ, ਇਹ ਤੋਕੜਾ ਵੀਰ ਜੀ ਗਾੜੀ ਬਣੀ ਹੋਣੀ ਆ, ਠੰਡੀ ਠੁੰਡੀ ਬੜੀ ਉਸ ਤਰ੍ਹਾਂ ਐਦਾਂ ਹੀ ਐਦਾਂ ਹੀ ਮੰਨ ਲਓ ਧਾਰ ਦੇ ਤੋਂ ਮਿਲ ਪੈਂਦੀ।
ਠੀਕ ਆ। ਵੇਲ ਪੂਲ ਇਸੇ ਤਰ੍ਹਾਂ ਪਹਾੜੇ ਤੇ ਧਾਰ ਤੇ ਹੀ।
ਹਾਂ ਹਾਂਜੀ ਹਾਂਜੀ
ਲਓ ਵੀ ਇਸੇ ਤਰ੍ਹਾਂ ਧਾਰ ਤੇ ਮਿਲ ਪੈਂਦੀ ਆ।
ਹਾਂ
ਤੇ ਲਿੱਸੇ ਲਸੇਰੇਪਣ ਦੇ ਵਿੱਚ ਜ਼ਰੂਰ ਆ, ਪਰ ਕੱਦ ਕਾਠ ਵਾਲੇ ਪਾਸੇ ਕੋਈ ਛੋਟਾ ਕੱਦ ਨਹੀਂਗਾ।
ਹਾਂ ਹਾਂਜੀ ਹਾਂਜੀ, ਨਹੀਂ ਕੱਦ ਕਾਠਾ ਤੇ
ਬੂਥੀ ਬਾਥੀ ਬਿਲਕੁਲ ਪਤਲੀ ਆ। ਚਲੋ ਸੂਬਿਆਂ ਦੇ ਵਿੱਚ ਕੋਈ ਆਪਦੀ ਸਮਝ ਵੇਖ ਕੇ ਕੋਈ ਤੀਜੇ ਮੰਨੇ, ਬਾਕੀ ਹਰੇਕ ਦੀ ਆਪੋ ਆਪਣੀ ਸਮਝ ਆ ਤੁਹਾਡੀ।
ਹਾਂ।
ਵੀਰ ਝੰਡੇ, ਤੋਕੜ ਦੇ ਥੱਲੇ ਇਸ ਵਕਤ ਕੀ ਧਾਰਾਂ, ਕੀ ਦੁੱਧ ਇਹਦੇ ਥੱਲੇ?
ਦੁੱਧ ਵੀਰ ਜੀ ਇਹਦੇ ਕੋਲੇ ਪੰਜ ਕਿਲੋ ਆਉਣ।
ਹਾਂ, ਠੀਕ ਆ ਜੀ।
ਹਾਂਜੀ ਹਾਂਜੀ। ਤੇ ਬਾਕੀ ਇਹ ਆ ਵੀ ਇਹ ਦੂਜਾ ਮਾਰਾ ਵੀਰ ਜੀ ਪਾਣੀ ਪੂਣੀ ਆਇਆ ਸੀ ਏਰੀਏ 'ਚ, ਉਹਦਾ ਕਰਕੇ ਭੁੱਖੀਆਂ ਧਈਆਂ ਵਿਚਾਰੀਆਂ ਰਹੀਆਂ। ਬਾਕੀ ਮਾਲੀ ਮੂਲੀ ਵਿੱਚ ਹੀ ਵੀਰ ਜੀ ਹੈ, ਬਣੀ ਵੀ ਆ ਗਾੜੀ, ਬਣੀ ਸੌਰੀ ਵੀ ਆ।
ਓਏ ਆਹੋ, ਚਲੋ। ਅੱਛਾ,
ਕੋਈ ਕਹੇ ਦੀ ਭਰਾ ਦੀ ਕਿਸਮਤ ਆ ਨਿਕਲ ਵੀ ਸਕਦੀ ਹੈ, ਇਹ ਨਹੀਂ ਗੱਲ ਹੈਗੀ ਵੀ ਨਹੀਂ।
ਹਾਂ ਹਾਂ
ਹਾਂ, ਤੇ ਚਗਾਠਾ ਜਗੂਠਾ ਵੱਡਾ, ਬਾਕੀ ਮੈਂ ਨਵੀਂ ਜੇ, ਨਹੀਂ ਕੋਈ ਮੰਨ ਲਓ ਕੋਈ ਸੋਇਆਂ ਚ ਦੂਜਾ ਦੂਜੇ ਗਾੜੀ ਭਾਵੇਂ ਕੋਈ ਆਪਣੀ ਵੀਰ ਕੋਈ ਪਰਖ ਲਾ ਲੇ, ਭਾਵੇਂ ਕੋਈ ਦਸਵੇਂ ਲਾ ਲੇ, ਆਪਾਂ ਨੂੰ ਇਹ ਗੱਲ ਨਾ ਕੀ ਅਗਲੇ ਆਪਦੀ ਪਰਖ ਲਾਉਣੀ ਭੈਣ ਭਰਾ ਨੇ ਕਿ ਨਹੀਂ, ਇਹ ਚ ਨਹੀਂ ਕੋਈ ਵੀ ਗੁੱਸੇ ਗੱਲ ਰਾਜੀ ਵਾਲੀ ਗੱਲ ਹੁੰਦੀ ਕਿ ਨਹੀਂ।
ਹਾਂ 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 ਪਰਖ ਲਾਉਣੀ ਆ, ਠੀਕ ਆ ਜੀ। ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਥਾਣ ਥੂਣਾ ਪਾਸ ਚਵਾਈ ਚਵਾਈ ਦੇ।
ਹਾਂ, ਮੈਂ ਨਾ ਵੀਰ ਜੀ ਪੂਰੀ ਜਿਵੇਂ ਭਰਾਉਣੇ ਸੂਖ ਹੱਡੀ ਇਹੋ ਜਿਹੀ ਚਵਾਈ ਆ।
ਹਾਂ, ਅੱਛਾ,
ਹਾਂ ਹਾਂਜੀ, ਚੌਂ ਥਣਾਂ ਦੀ, ਕੋਈ ਇਹ ਨਹੀਂ ਮੰਨ ਲਓ ਵੀ ਦੂਜਾ ਮਾਰਾ ਕੋਈ ਉਹੋ ਜਿਹੀ ਘਰੂੜ ਜੀ ਆ ਤੇ ਇਹ ਧਾਰ ਹੀ ਨਾ ਨਿਕਲੂਗੀ, ਐ ਮੋਗੇ ਵਰਗੀ ਚੌਂ ਥਣਾਂ ਦੀ।
ਠੀਕ ਆ। ਲਓ ਵੀ ਇਹ ਦੋਸਤੋ ਤੋਕੜ ਆ, ਬਾਕੀ ਬਣੀ ਸੌਰੀ ਆ ਕੁਝ, ਚਲੋ ਦਿਨਾਂ ਦਾ ਵੇਰਵਾ ਹੋਊਗਾ, ਪਰ ਤੁਸੀਂ ਇਕੱਲਾ ਹੁਣ ਇਸ ਵਕਤ ਜਿਹੜੀ ਤੋਕੜ ਮੰਨ ਕੇ ਤੇ ਖਾਲੀ ਮੰਨ ਕੇ ਬੇਸ਼ੱਕ ਤੇ ਦੁੱਧ ਕੋਈ ਪੰਜ ਕਿਲੋ ਮੰਨ ਕੇ ਸੌਦਾ ਕਰਿਓ।
ਹਾਂ ਹਾਂ ਹਾਂਜੀ
ਲਸੇਰੇ ਲਸੇਪਣ ਦੇ ਵਿੱਚ ਜ਼ਰੂਰ ਆ, ਬਾਕੀ ਵੇਖਦੇ ਆ ਸਾਰ, ਚਲੋ ਨਜ਼ਰ ਜਿਹੜੀ ਚੀਜ਼ ਆਈ ਜਾਣੀ ਆ ਉਹ ਸਾਰੇ ਭਰਾਵਾਂ ਨੂੰ ਦੇਸੀ ਰਹੀ ਆ।
ਹਾਂ ਹਾਂ।
ਤੇ ਵੀਰ ਝੰਡੇ, ਇਹ ਦੇ ਦਾਂਗੇ ਕਿੰਨੇ ਦਾ ਮਾਲ?
ਕੋਈ ਵੀਰ ਜੀ ਪੰਤਾਲੀ ਨਹੀਂ, ਕੋਈ ਮੁੱਲ ਇਹਦਾ ਪੰਜਾਹ ਨਹੀਂ, ਬਤਾਲੀ ਹਜ਼ਾਰ ਦੀ ਦੇ ਦਈਏ।
ਮੈਂ ਨਾ ਚਾਲੀਓਂ ਥੱਲੇ ਆਣ ਕੇ ਕਰ ਦਈਏ ਕੰਮ,
ਹੈਂ ਨਾ ਕਰੀਏ ਵੀਰ ਜੀ, ਜ਼ਿਆਦਾ ਕੰਮ ਡਾਊਨ ਜਿਹਾ ਹੋ ਜਾਣਾ ਜੇ, ਮੁੜ ਕੇ ਲੈ ਲਈਏ ਕੁਛ ਨਾ ਕੁਛ। ਹੈਂ ਹੈਂ ਹੈਂ
ਲੈ ਲਓ, ਪਰ ਚਾਲੀਓਂ ਕਰ ਦਈਏ ਮਾਨ ਤਾਨ ਦੇ ਦਈਏ। ਗਾਂ ਮੰਨ ਲਾ ਵੀ ਅਗਲੇ ਨੇ ਯੁੱਧ ਲੱਗ ਜਾਣਾ ਕਿਸੇ ਭਰਾ ਦਾ, ਪਰ ਚਲੋ ਕੋਈ ਪੰਜ ਚਾਰ ਕਿਲੋ ਦਾ ਚਾਹ ਪਾਣੀ ਦਾ ਡੰਗ ਸਾਰਦੀ।
ਚੱਲ ਪੂਰੇ ਚਾਲੀ ਦੀ ਦੇ ਦਈਏ ਵੀਰ ਜੀ ਫਿਰ।
ਚਾਲੀ ਦੀ ਦੇ ਦੇ ਵੀਰ।
ਜਾਂ ਹਾਂ ਉਹ ਵੀ ਤੁਸੀਂ ਹੁਣ ਆਖਿਆ ਤੇ ਇੱਕ ਇਹ ਗੱਲ ਹੈਗੀ ਆ, ਪੂਰੇ ਚਾਲੀ ਦੀ ਦੇ ਦਈਏ।
ਠੀਕ ਹੈ ਵੀਰ। ਲਓ ਜੀ, ਚਾਲੀ ਹਜ਼ਾਰ ਦੀ ਇਹ ਦੋਸਤੋ ਮਿਲ ਜੂਗੀ। ਚਲੋ ਗਾਂ ਰੱਖ ਰਖਾ ਸੇਵਾ ਮੇਰਾ ਭਰਾ ਕਰੋਗੇ ਜਾ ਕੇ, ਠੀਕ ਹੈ ਜੀ।
ਹਾਂ ਆ ਵੇਖੋ। ਹਾਂ ਗਾੜੀ ਵੀਰ ਜੀ ਇਹ ਮੰਨ ਲਓ ਡਬਲ ਹੀ ਕਰਮਾਂ ਵਾਲੀ ਹੋਣੀ ਜੇ, ਕੋਈ ਐਫ ਡੀ ਨਹੀਂ ਸਾਲ ਦੇ ਵਿੱਚ ਕੋਈ ਕੋਈ ਹੋ ਜੂਗੀ ਬੰਦਾ ਡਬਲ।
ਹਾਂ, ਨਹੀਂ ਨਹੀਂ,
ਇਹਨੇ ਕਰਮਾਂ ਜੇ ਕੋਈ ਇਹਦੀ ਚੰਗੀ ਸੇਵਾ ਕਰ ਲੂਗਾ, ਕੋਈ ਠੰਡਾ ਤੁੰਦਾ ਦੇ ਦੂ ਤੇ ਇਹਨੂੰ ਕੀ ਇਹਨੇ ਐ ਵੇਖਿਓ ਭਰ ਜਾਣਾ ਵਾ ਪੂਰਾ ਕਰਮਾਂ ਵਾਲੀ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਤੇ ਹਾਂ
ਤੇ ਇਸ ਤੋਂ ਬਾਅਦ ਝੰਡੇ ਵੀਰ ਅਗਲੇ ਪਾਸੇ ਆ ਝੋਟੀ ਕਿਵੇਂ ਆਪਣੇ ਕੋਲ?
ਹਾਂਜੀ, ਇਹ ਝੋਟੀ ਵੀਰ ਜੀ ਪਹਿਲਾਂ ਨਾ ਖੋਲ ਪੁੱਤ।
ਪਹਿਲਣ ਝੋਟੀ ਆ ਤੇ ਇਹ ਮਤਲਬ ਆਪਣੇ ਕੋਲ ਗੱਭਣ ਤੋਕੜਾ ਕਿ ਅ, ਕਿਵੇਂ ਆ?
ਹਾਂ ਵੀਰ ਜੀ ਇਹ ਗਾੜੀ ਬਣੀ ਸੌਰੀ ਜੇ ਗਾੜੀ, ਠੀਕ ਆ ਜੀ ਗੱਲ।
ਹਾਂਜੀ, ਹਾਂ
ਮੰਨ ਲਓ ਇਹ ਗੱਲ ਹੈਗੀ ਆ, ਇਹਨੂੰ ਟੀਕਾ ਭਰਿਆ ਵਾ, ਬਣੀ ਸੌਰੀ ਆ।
ਹਾਂ, ਅੱਛਾ ਜੀ,
ਬਾਕੀ ਦੁੱਧ ਵੀਰ ਜੀ ਹੁਣ ਛੇ ਕਿਲੋ, ਮਿੱਠੀ ਬੜੀ ਜੇ।
ਹਾਂ
ਮੰਨ ਲਓ ਮੁੱਠ ਕਤੂੜੀ ਤੇ ਇਦਾਂ ਡਰਦੀ ਡੁਰਦੀ ਵੇਖਣ ਵਾਲਿਆਂ ਪਤਾ ਨਹੀਂ ਟੀਕਾ ਲਵਾਉਂਦੀ, ਟੀਕਿਆ ਨਹੀਂ ਲਵਾਊਗੀ ਇਹ ਕਰਮਾਂ ਵਾਲੀ।
ਹਾਂ, ਮਤਲਬ ਨਾ ਆਪਣੇ ਕੋਲ ਲੱਗਾ ਤੇ ਨਾ ਹੀ ਗਾਂਹ ਜਾ ਕੇ ਲਵਾਊ।
ਤੇ ਨਾ ਜੀ ਨਾ, ਆਪਾਂ ਦੇ ਵੀਰ ਜੀ ਮੁੱਠ ਕੇ ਸੁੱਟ ਕੇ ਇਹਨੂੰ ਕਰਮਾਂ ਵਾਲੀ ਨੂੰ ਤੂੜੀ ਤੇ ਚੋ ਲਈਦੀ ਆ।
ਹਾਂ,
ਹਾਂਜੀ, ਤੇ ਬਹੁਤ ਜ਼ਿਆਦੀ ਮੰਨ ਲਓ ਝੋਟੀ ਮੁੱਠ ਪਾ ਲਓ ਭਾਵੇਂ ਉਹਦੇ ਭਾਵੇਂ ਬਾਟਾ ਭਰ ਕੇ ਪਾ ਲਓ, ਇਹਨੂੰ ਕੀ ਹੈ ਕਰਮਾਂ ਵਾਲੀ, ਉਹ ਦੁੱਧ ਵੱਧ ਚੋਲੂ ਜੇ ਬਾਟਾ ਭਰ ਕੇ ਪਾਊ ਤੇ।
ਵੀ ਜ਼ਿਆਦਾ ਨਹੀਂ ਪਾਉਣ ਦੀ ਲੋੜ, ਕੱਲਾ ਮੁੱਠ ਕੀ। ਠੀਕ ਆ। ਮੈਂ ਕਿਤੇ ਉਹ ਨਾ ਹੋਵੇ ਭੁੱਖੀ ਵੀ ਤਾਂ ਨਾਰਾਜ਼ਗੀ ਤੇ ਜਿਆਦਾ ਰੱਜੀ ਵੀ ਨਾਰਾਜ਼ਗੀ ਹੋਵੇ।
ਹਾਂ ਤੇ ਨਹੀਂ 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 ਨਾਰਾਜ਼ਗੀ ਨਹੀਂ ਵੀਰ ਜੀ ਇਹ ਕੋਈ ਵੀ ਕਰਦੀ ਕਰਮਾਂ ਵਾਲੀ, ਇੰਨਾ ਕਾ ਵੀ ਚਲੋ ਆ ਕੈਮਰੇ ਕੂਮਰੇ ਤੋਂ ਡਰਦੀ ਆ।
ਠੀਕ ਆ ਜੀ। ਲਓ ਵੀ ਠੀਕ ਆ ਜੀ। ਸੋ
ਬਾਕੀ ਆਰਡਰ ਉਡਰ ਥੱਲੇ ਚੱਡਾ ਵੇਖੋ ਕਿੱਦਾਂ ਵੈਂਡ ਵਿਰਲ ਲੱਗੇ ਵੇਖੋ।
ਹਾਂ, ਤੇ ਦੁੱਧ ਵੀਰ ਕਿੰਨਾ?
ਹਾਂ ਹਾਂ ਛੇ ਕਿਲੋ ਦੁੱਧ ਆ ਵੀਰ ਜੀ ਇਹਦੇ ਕੋਲੇ।
ਛੇ ਕਿਲੋ। ਠੀਕ ਆ ਜੀ।
ਹਾਂ
ਲਓ ਜੀ, ਜਿਹੜੀਆਂ ਧਾਰਾਂ ਦੋਸਤੋ ਛੇ ਕਿਲੋ ਆ।
ਹਾਂ
ਚਲੋ ਹਾਸੇ ਨਾਲ ਹਾਸਾ ਰਹਿ ਗਿਆ, ਬਾਕੀ ਅੱਗੇ ਤੁਸੀਂ ਮੁੱਠ ਪਹਾੜਾ ਵੰਡਾ ਪਾਉਣਾ ਤੇ ਬਹਿ ਕੇ ਥੱਲੇ ਪਸਮਾਉਣੀ ਹੈ, ਕੋਈ ਟੀਕਾ ਨਹੀਂ, ਕੋਈ ਟੱਲਾ ਨਹੀਂਗਾ।
ਹਾਂਜੀ ਹਾਂਜੀ।
ਇਸੇ ਤਰ੍ਹਾਂ ਬੈਠ ਕੇ ਤੁਸੀਂ ਪਸਮਾਉਣੀ ਹੈ, ਪਸਮਾਉਂਦੀ ਹੈ ਤੇ ਚਵਾਈ ਕਰ ਲਓਗੇ।
ਹਾਂਜੀ, ਚਵਾਈ ਵਧੀਆ ਚੰਗਾ।
ਚੰਗੀ ਝੋਟੀ ਆ, ਛੋਟੀ ਸਿੰਗੀ ਆ, ਸਿੰਗਲ ਹੱਡੀ, ਬਿਲਕੁਲ ਪਤਲਾ ਪਿੰਡਾ।
ਹਾਂ ਹੂੰ ਹਾਂ, ਆ ਵੇਖੋ ਆਰਡਰ ਵੇਖੋ।
ਆਹ ਦੇਖੋ ਜੀ, ਅਡਰ ਦੀ ਆ ਕੁਆਲਿਟੀ ਜੇ।
ਹਾਂ ਹਾਂ ਹੂੰ
ਠੀਕ ਆ ਜੀ। ਤੇ ਇਹ ਵੀਰ ਝੰਡੇ ਕੱਟੀ ਦੇਣੀ ਕਿੰਨੇ ਦੀ ਆ ਝੋਟੀ?
ਵੀਰ ਜੀ ਇਹਦਾ ਕੋਈ ਮੁੱਲ ਪੈਂਹਠ ਨਹੀਂ ਤੇ ਕੋਈ ਸੱਠ ਨਹੀਂ।
ਆ ਆ
ਇਹ ਵੀਰ ਜੀ ਹਾਂ ਨਾ ਸਤਵੰਜਾ ਹਜ਼ਾਰ ਦੀ ਝੋਟੀ ਦੇ ਦੇਣੀ।
ਸਤਵੰਜਾ ਦੀ
ਹਾਂਜੀ, ਸਤਵੰਜਾ ਦੀ।
ਦੇ ਦੇ, ਕਰਦੇ ਮਾਨਤਾਨ ਜਾਣ ਦਈਏ, ਕੋਈ ਨਹੀਂ, ਭੈਣ ਭਰਾ ਕੋਈ ਐਸ ਕਰੇ।
ਹੈਂ ਹੈਂ ਹਾਂ ਨਾ ਫਿਰ ਵੀਰ ਜੀ ਛਪੰਜਾ ਹਜ਼ਾਰ ਦੀ ਹਾਂ ਨਾ। ਕੱਟੀ ਵੇਖ ਲਓ ਕਿੱਡੀ ਆ।
ਆ
ਮੰਨ ਲਓ ਘਰ ਦਾ ਟਾਈਮ ਇਹਨੇ ਵਧੀਆ ਸਾਰਨਾ ਤੇ ਗਾਂਹ ਵੀ ਚਲੋ ਇਹ ਗੱਲ ਹੈਗੀ ਆ ਵੀ ਅਗਲੇ ਦੀ ਕਿਸਮਤ ਆ, ਠੀਕ ਹੈ ਨਾ ਗੱਲ।
ਆ
ਬਾਕੀ ਨਿਕਲਦੀ ਇਹਦੀ ਸੌ ਚੋਂ ਸੌ ਪਰਸੈਂਟ ਆਸ ਆ ਵੀ ਗਾੜੀ ਸੂ ਸੂਣ ਵਾਲੀ ਕੱਟੀ ਨੇ ਨਿਕਲਣਾ ਜੇ ਇਹਨੇ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਵੀਰ। ਲਓ ਜੀ, ਇਹ ਛਪੰਜਾ ਹਜ਼ਾਰ ਦੀ ਮਿਲੂਗੀ ਅੱਜ, ਛਪੰਜਾ ਹਜ਼ਾਰ ਦੀ ਝੋਟੀ ਮਿਲ ਜੂਗੀ।
ਸੋਹਣੀ ਸੁਨੱਖੀ ਵੇਖੋ। ਹਾਂ ਤੇ ਹਾਂ
ਬਾਕੀ ਝੋਟੀ ਤੁਸੀਂ ਦੇਖ ਲਈ ਆ, ਬਹੁਤ ਪਿਆਰੀ ਕੱਟੀ ਆ, ਕੱਦ ਕਾਠ ਵਾਲੀ ਆ। ਗਾਂ ਦੂਜੇ ਸੂਬੇ ਕਿਸੇ ਨੇ ਸੇਲ ਕਰਨੀ ਆ, ਤੀਜੇ ਸੂਬੇ ਸੇਲ ਕਰਨੀ ਆ, ਮੇਰਾ ਭਰਾ ਚੰਗੀ ਰਕਮ ਦੀ ਏ, ਅੱਜ ਸਿਰਫ ਤੁਹਾਨੂੰ ਛਪੰਜਾ ਹਜ਼ਾਰ ਦੀ ਮਿਲ ਜਾਣੀ ਹੈ।
ਹਾਂ ਹਾਂਜੀ ਹਾਂਜੀ।
ਤੇ ਅੱਗੇ ਇੱਕ ਆਪਾਂ ਵੀਰ ਝੰਡੇ ਕੱਚੀ ਇੱਕ ਨਰਮਾ ਜਿਹੜੀ ਆ ਦਿਨਾਂ ਦੀ ਕੁਝ ਵੈੜ,
ਇਹ ਤੋਹਫਾ ਹੀ ਆ ਵੀਰ ਜੀ ਉਤਰਾ ਤੋਹਫਾ ਬੜਾ ਵਧੀਆ ਤੋਹਫਾ ਜੇ ਆ।
ਇਹ ਤੋਹਫਾ ਹੈ। ਹਾਂ, ਵੀ ਜਿਵੇਂ ਦੁਕਾਨ ਵਾਲੇ ਆਵਾਜ਼ ਨਹੀਂ ਮਾਰਦੇ ਵੀ ਸਾਰਾ ਸੌਦਾ ਪੱਤਾ ਲੈ ਲਿਆ, ਹੋ ਗਿਆ ਜੀ ਭਾਜੀ, ਆ ਤੁਹਾਡੇ ਗਿਫਟ ਵੀ ਨਾਲੇ ਫਿਰ ਇਹ ਗਿਫਟ ਆ ਫਿਰ ਹੈ।
ਵੇਖੋ ਸੀਲਿੰਗਾਂ ਵੇਖੋ। ਹਾਂ, ਗਿਫਟ ਗਿਫਟ ਵਾਕਿਆ ਸਹੀ ਗੱਲ। ਹਾਂ, ਇਹ ਗਿਫਟ ਵਾਲਾ ਕੰਮ ਹੀ ਆ। ਵੇਖੋ ਵੀਰ ਜੀ ਥਣ ਥੁਣ ਵੇਖੋ ਕਰਮਾਂ ਵਾਲੀ ਨੂੰ, ਸੀਲਿੰਗਾਂ ਵੇਖੋ ਫਿਰ ਆ ਵੇਖੋ ਹੈ।
ਚੱਲ ਵੇ, ਹਾਂ ਹਾਂ, ਕੱਚੀ ਨਰਮਾ ਮਹੀਨੇ ਕੁ ਦੀ ਕਿ ਜ਼ਿਆਦਾ ਸਮੇਂ ਦੀ?
ਤੇ ਨਹੀਂ ਵੀ ਮਹੀਨੇ ਦੀ ਨਹੀਂ ਵੀਰ ਜੀ ਇਹ, ਇਹਨੇ ਦਿਨ ਵੀਹ ਕੀ ਖੜਨੇ ਉਤਰਾ ਕਰਮਾਂ ਵਾਲੀ ਨੇ।
ਹਾਂ, ਅੱਛਾ,
ਇਹ ਆ ਵੀ ਲਾਉਂਦੀ ਆਉਂਦੀ ਉਤਰਾ।
ਹਾਂ
ਤੇ ਬਾਕੀ ਇਹ ਗੱਲ ਹੈਗੀ ਆ ਵੀ ਥੋੜੀ ਜੀ ਚਲੋ ਆਈ ਉਹੋ ਜੇ ਘਰੋਂ ਆ ਵੀ ਮੰਨ ਲਓ ਵਿਚਾਰੀ ਪਰਾਲੀ ਪਰੂਲੀ ਖਾਂਦੀ ਆਈ ਆ।
ਹਾਂ ਹਾਂ
ਜੇ ਚੰਗੇ ਕਹੇ ਵੀਰ ਭਰਾ ਕੋ ਚਲ ਗਈ ਤੇ ਮੰਨ ਲਓ ਵਧੀਆ ਇਹਨੇ ਦੁੱਧ ਕਰਮਾਂ ਵਾਲੀ ਨੇ ਗਿਆਰਾਂ ਬਾਰਾਂ ਕਿਲੋ ਤੁਹਾਨੂੰ ਪਤਾ ਦਈ ਜਾਣਾ, ਜੇ ਕੋਈ ਇਹਨੂੰ ਪੰਜ ਸੱਤ ਦਿਨ ਪੱਠੇ ਪਾ ਲੂ ਕੋਈ ਤੇ।
ਹਾਂ ਹਾਂ।
ਆ ਵੇਖੋ।
ਲਓ ਜੀ, ਇਹ ਰੰਗ ਆ, ਠੀਕ ਆ ਜੀ।
ਹੂੰ ਤੇ ਹਾਂ ਵੇਖੋ, ਹਾਂ ਸਿੰਘ ਵੀ ਆ ਵੇਖੋ ਨਾ ਵੀਰ ਜੀ, ਇੱਕ ਹਿਲਦਾ ਜਿਹਾ ਵਿਖਾ ਆਵੇ ਉਰਲਾ ਵੇਖੋ, ਇੱਧਰ ਵੇਖੋ।
ਬਾਕੀ ਰੈੱਡ ਬਿਲਕੁਲ ਤੁਸੀਂ ਵੇਖੋਗੇ, ਡਾਟ ਸਪੌਟ ਜਿਹੜੇ ਹੈਗੇ ਵਾਈਟ ਦੇ ਵਿੱਚ ਆ। ਹਾਂ, ਅੱਛਾ,
ਇਹ ਇਹ ਵੀ ਬਾਕਮਾਲ ਚੀਜ਼ ਹੀ ਹੁੰਦੀ ਹੈ।
ਇਹ ਜਮਾਂਦਰੂ ਹਿਲਦਾ ਕਿ ਕਿਸੇ ਨੇ ਲਾਤਾ ਫੜ ਕੇ?
ਹਾਂ, ਜਮਾਂਦੂ ਜਮਾਂਦੂ ਨਹੀਂ ਨਹੀਂ ਹਿਲਾਉਣਾ ਕਿੰਨੇ ਆ।
ਹਾਂ,
ਹਾਂ, ਇਹ ਜਮਾਂਦਰੂ ਜਮਾਂਦਰੂ ਹੀ ਮੰਨ ਲਓ ਆ ਵੇਖੋ।
ਠੀਕ ਆ। ਆ ਹਿਲਦੇ ਆ, ਨਹੀਂ ਹਿਲਦੇ ਆ ਬਈ।
ਹਾਂ, ਜਿਹਨੂੰ ਆਪਾਂ ਮੀਣੀ ਕੇ ਆਂਦੇ ਹੁੰਦੇ, ਮੰਨ ਲਓ ਇਹ ਗੱਲ ਹੈਗੀ ਆ।
ਹਾਂ, ਮੱਝਾਂ ਦੇ ਵਿੱਚ ਜਦੋਂ ਮੀਨ ਆ ਉਹ ਹਿਲਦੀਆਂ ਹਨਾ ਬਿਲਕੁਲ ਏਜੰਸੀ ਆ।
ਹਾਂ ਮੀਨ। ਹਾਂ, ਫਿਰ ਰੰਗ ਵੀ ਬਾ ਕਮਾਲ ਹੀ ਆ ਵੇਖੋ, ਤਿਤਰਾ ਮਿੱਤਰਾ ਲਾ ਲਓ ਕੋਈ ਇਹਨੂੰ, ਇਹ ਗੱਲ ਹੈਗੀ ਰਾਠੀ ਲਾ ਲੇ ਕੋਈ ਵੀਰ ਭਰਾ ਕੋਈ ਇਹਨੂੰ ਮੰਨ ਲਓ ਕਿ ਨਹੀਂ।
ਹਾਂ,
ਤੇ ਬਾਕੀ ਸੀਲਿੰਗਾਂ ਵੇਖੋ, ਕੋਈ ਇਹਨੂੰ ਪਤਾ ਹੀ ਨਹੀਂ ਵੀ ਮੰਨ ਲਾ ਇਹ ਗੱਲ ਹੈਗੀ ਵੀ ਲੱਤ ਮੰਨ ਲਾ ਅਜੇ ਵੱਛੀ ਆ ਵੀਰ ਜੀ।
ਹੂੰ, ਲੈ ਵੀ, ਹਾਂ, ਬੱਚੀ ਆ ਹੈ ਦੂ ਪਹਿਲਣ ਪਹਿਲਣ ਸੂਗੀ
ਹਾਂ, ਅਜੇ ਮੰਨ ਲਾ ਚੌਗੀ ਚੌਗੀ ਛਿੱਗੀ ਆ, ਪਹਿਲਣ ਪਹਿਲਣ ਵੀਰ ਜੀ, ਪਹਿਲਣ ਲੱਭ ਪਹਿਲਣ ਹੀ ਹੋਣੀ ਵੀਰ ਜੀ ਅਜੇ ਕਿ ਪਹਿਲਣ ਲਾ ਲੇ ਕੋਈ ਦੂਜਣ ਲਾ ਲੇ ਮੰਨ ਲਓ।
ਆ, ਪਹਿਲਣ ਹੀ ਮੰਨੇ ਕੋਈ। ਲਓ ਜੀ, ਪਹਿਲਾ ਸੂਆ ਮੰਨ ਕੇ ਸੌਦਾ ਲਾ ਲਿਓ ਤੁਸੀਂ।
ਹਾਂ ਤੇ ਪਿਆਰੀ।
ਵੱਛੀ ਬੜੀ ਪਿਆਰੀ ਹੈ, ਚਲੋ ਸਾਂਭਣੀ ਪੈਣੀ ਕੋਈ ਅਠਾਰਾਂ ਵੀਹ ਦਿਨ।
ਹਾਂ ਹਾਂਜੀ ਹਾਂਜੀ
ਤੇ ਅੱਜ ਬਿਲਕੁਲ ਆਫਰ ਦੇ ਵਿੱਚ ਜਾਊਗੀ, ਜਾਇਜ਼ ਰੇਟ, ਛੋਟਾ ਜਿਹਾ ਮੁੱਲ ਕਰ ਦੇਣਾ।
ਹਾਂਜੀ।
ਕਿਸੇ ਭਰਾ ਨੇ ਥੋੜੇ ਮਾਤੜ ਵੀਰ ਨੇ ਕਦੀ ਉਹ ਹੁੰਦਾ ਵੀ ਥੋੜੇ ਪੈਸੇ ਖਰਚ ਕਰਨੇ ਆ ਤੇ ਘਰ ਦਾ ਕੋਈ ਡੰਗ ਚਲਾਉਣਾ, ਠੀਕ ਆ ਜੀ, ਚਾਹ ਪਾਣੀ ਦਾ ਜਾਂ ਨਾਰਮਲ ਚਲਾਈ ਜਾਣਾ ਨੇ ਕਰਮਾਲੀ ਨੇ।
ਹਾਂ ਹਾਂ ਹੂੰ ਮੰਨ ਲਾ।
ਬਾਕੀ ਰੇਟ ਵੀ ਬਿਲਕੁਲ ਜਾਇਜ਼, ਚਾਰੇ ਥਾਂ ਨਾ ਕੋਈ ਫੋੜ ਛਾਂਗ ਨਹੀਂ ਗੀ।
ਹਾਂਜੀ ਹਾਂਜੀ। ਚਾਰੇ ਥਣ ਵੀਰ ਜੀ ਐ ਬਿਲਕੁਲ ਚੌਂ ਥਣਾਂ ਦੀ ਫੁੱਲ ਗਰੰਟੀ ਆ।
ਆ ਦੇ, ਹਾਂ,
ਚਾਰੇ ਐ ਤੁਹਾਨੂੰ ਦੱਸਣ ਦਿਆਂ ਗੱਲ ਵੀ ਨਿਆਰਾ ਪੂਰਾ ਵਧੀਆ ਆਉਂਦਾ ਵਾ ਥਣਾਂ ਦੇ ਵਿੱਚੋਂ।
ਠੀਕ ਹੈ ਜੀ,
ਇਹ ਨਹੀਂ ਮੰਨ ਲਓ ਇਹ ਗੱਲ ਹੈਗੀ ਆ ਵੀ ਕੋਈ ਚਲੋ ਉਹੋ ਜੀ ਲੱਤ ਛੱਡ ਚਾਹੇ ਕੋਈ ਕਿੱਦਾਂ ਕਿੱਦਾਂ ਨਹੀਂ ਆ ਵੇਖੋ।
ਠੀਕ ਆ, ਠੀਕ ਆ।
ਹਾਂ
ਤੇ ਇਹ ਝੰਡੇ ਵੀਰ ਕੀ ਮੁੱਲ ਆ, ਦੇਣੀ ਕਿੰਨੇ ਦੀ ਹੁਣ?
ਵੀਰ ਜੀ ਕੋਈ ਇਹਦਾ ਪੰਜੀ ਨਹੀਂ ਮੁੱਲ, ਕੋਈ ਵੀਹ ਨਹੀਂ, ਅਠਾਰਾਂ ਦੀ ਦੇ ਦਈਏ ਵੀਰ ਜੀ ਸਹੀ।
ਹਾਂ, ਅਠਾਰਾਂ ਦੀ, ਅਠਾਰਾਂ ਦੀ ਦੇ ਦੇ ਵੀਰ, ਮੁੱਲ ਤਾਂ ਪਹਿਲਾਂ ਜਾਇਜ਼ ਆ।
ਹਾਂ
ਚਲੋ ਐਡੀ ਕੁ ਵੱਛੀ ਤੇ ਜੰਮੀ ਹੋਣੀ ਆ, ਉਦੋਂ ਜਦੋਂ ਸੇਵਾ ਕਰਨ ਲੱਗ ਪਿਆ ਹੈ।
ਹਾਂ ਤੇ ਹਾਂ ਔਂਸਾਂ ਦਾ ਮੁੱਲ ਹੀ ਉਸ ਤਰ੍ਹਾਂ ਦੇ ਵੀਰ ਜੀ। ਹਾਂਜੀ, ਤੇ ਕੀ ਮੰਨ ਲਓ, ਚਲ ਪਤਾ ਗੱਲ ਕੀ ਆ, ਕੀ ਮੰਨ ਲਓ ਕਹੇ ਚਲੋ ਜਿੰਨੇ ਵੀ ਮੰਨ ਲਓ ਚੱਲ ਵੇਚਣੀ ਆ ਭਾਵੇਂ ਕਿੱਦਾਂ ਵੀ ਆ, ਤੇ ਮੰਨ ਲਓ ਗਾੜੀ ਏ ਜਿੰਨੇ ਵਿਚਾਰੇ ਨੇ ਸਾਂਭਣੀ ਕਰਨੀ ਉਹਨੂੰ ਇਹ ਦਊਗੀ ਮਹਾਰਾਜ, ਪਿੱਛੋਂ ਨਹੀਂ ਇਹਨੇ ਕਹੇ ਨੂੰ ਵੀ ਮੰਨ ਲਓ ਇਹ ਗੱਲ ਹੈਗੀ ਕਿ ਨਹੀਂ।
ਹਾਂ ਹਾਂ ਹਾਂ, ਨਹੀਂ ਨਹੀਂ ਬਿਲਕੁਲ।
ਹਾਂ, ਕਿ ਕਿਸ ਤਰ੍ਹਾਂ ਸਾਂਭੀ ਪਾਲੀ ਕਈ ਕੋਹੇ ਨੂੰ ਵਿਚਾਰੀ ਨੂੰ ਚਾਰਿਆ ਉਹ ਨਿੱਕੀ ਹੁੰਦੀ ਨੂੰ ਕਿ ਨਹੀਂ।
ਹਾਂ, ਤੇ ਕਰਨਾ ਕਰਦੇ ਫਿਰ ਝੰਡੇ ਵੀਰ, ਜਿਹੜਾ ਕਰਨਾ ਖੁਸ਼ੀ ਨਾਲ ਕਰਦੇ
ਤੇ ਹੈਂ ਹਾਂ ਨਾ ਹੀ ਫਿਰ ਵੀਰ ਜੀ ਇੱਕੋ ਗੱਲ, ਹਾਂ ਨਾ ਵੀਰ ਜੀ, ਫਿਰ ਸੋਲਾਂ ਹਜ਼ਾਰ ਦੀ ਕੋਈ ਵੀਰ ਭਰਾ ਕੋਈ ਲੈ ਜੇ ਖੋਲ ਕੇ, ਪੰਜੀ ਛੱਬੀ ਹਜ਼ਾਰ ਦੀ ਵਹਿੜ ਆ ਤਿਆਰ ਹੋਈ ਵੀ ਮੰਨ ਲਓ ਜਿੱਦਾਂ ਵੀ ਆ, ਮੰਨ ਲਓ ਕੋਈ ਇਹ ਆ ਵੀ ਫਰੈਸ਼ ਕਰਮਾਂ ਵਾਲੀ ਨੇ ਦੁੱਧ ਨਹੀਂ ਜੇ ਮੁੱਕਣ ਦੇਣਾ, ਦੁੱਧ ਵੀ ਇਹਦਾ ਐ ਤੁਹਾਨੂੰ ਮੈਂ ਦੱਸਣ ਦਿਆਂ ਨਜ਼ਾਰੇ ਵਾਲਾ ਹੋਣਾ।
ਫਿਰ, ਇੱਕ ਹੀ ਗੱਲ ਹੀ ਹੁੰਦੀ। ਹੂੰ, ਲੈ ਵੀ ਸੋਲਾਂ ਸੋਲਾਂ ਬੱਤੀ ਤੇ ਵੈੜ ਮਿਲੂ ਮਾਨ ਮੱਥੀ।
ਹਾਂ, ਠੰਡੀ ਮਿੱਠੀ ਵੇਖੋ ਫਿਰ। ਹਾਂ, ਮਾਨ ਮੱਤੀ ਸਹੀ ਗੱਲ ਆ। ਹਾਂ, ਮਾਨ ਮੱਤੇ ਵਾਲਾ ਕੰਮ ਹੀ ਆ।
ਠੀਕ ਆ, ਹਾਂ ਆ ਤਿਆਰ ਹੋ ਗਈ, ਆਪਦੇ ਵਰਗੀ ਹੋਰ ਦਿੱਤੀ, ਨਾਲ ਸੋਲਾਂ ਦੀ ਉਹ ਆ ਜਾਣੀ ਹੈ, ਨਾਲ ਦੁੱਧ ਆਊਗਾ ਹੈ।
ਉਹ ਤਰ੍ਹਾਂ ਸੋਲਾਂ ਸੋਲਾਂ ਬੱਤੀ ਹੋ ਜਾਣੇ ਵੀਰ ਜੀ ਜਦੋਂ ਤਿਆਰ ਹੋ ਗਈ ਏ। ਹੈਂ ਤੇ ਹਾਂ, ਉਹ ਆ ਜਾਣੀ ਬਸ। ਹਾਂ, ਦੁੱਧ ਦੁੱਧ ਮੰਨ ਲਓ ਫਿਰ ਇਹਨੇ ਕਿਤੇ ਫਰਿੱਜ ਚੋਂ ਦੁੱਧ ਨਹੀਂ ਕਰਮਾਂ ਵਾਲੀ ਨੇ ਮੁੱਕਣ ਦੇਣਾ।
ਹਾਂ ਹਾਂ, ਲੈ ਵੀ ਨਹੀਂ ਚੰਗੀ ਵੱਛੀ ਆ।
ਹਾਂਜੀ ਹਾਂਜੀ, ਆਹ ਗੱਲ ਆ। ਹਾਂ ਹਾਂਜੀ ਹਾਂਜੀ
ਲਓ ਵੀ ਸਿਰਫ ਸੋਲਾਂ ਹਜ਼ਾਰ ਦੀ ਐਂਡ ਦੇ ਵਿੱਚ ਆਫਰ ਸੀਗੀ ਤੇ ਵੀਹ ਕੁ ਦਿਨ ਸਾਂਭਣੀ ਪੈਣੀ ਕਿਸੇ ਭਰਾ ਨੂੰ, ਅੱਜ ਸੋਲਾਂ ਹਜ਼ਾਰ ਦੀ ਵੱਛੀ ਮਿਲ ਜਾਣੀ ਆ।
ਹਾਂ
ਜਰੂਰ ਮੇਰਾ ਭਰਾ ਕਰੋ ਗੱਲ ਸੌਦੇ ਦੇ ਵਾਸਤੇ ਖਾਸ ਤੌਰ ਤੇ। ਅੱਜ ਇਹ ਦੋ ਸੌ ਨਾਗ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ, ਟੋਟਲ ਸੱਤ ਕੁ ਨਾਗ ਸੀਗੇ, ਬਾਕੀ ਸੱਤਾਂ ਨਾਗਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਕਰੋ ਗੱਲਬਾਤ ਵੀਰ ਝੰਡਾ ਸਿੰਘ ਹੋਣਾ ਦੇ ਨਾਲ। ਤੇ ਬਾਕੀ ਦੀਵਾਲੀ ਤੋਂ ਪਹਿਲਾਂ ਜਿਹੜੇ ਇਹ ਤੁਹਾਨੂੰ ਆਪਾਂ ਪਸ਼ੂ ਦਿਖਾਤੇ ਆ, ਬਾਕੀ ਮਾਲ ਜਿਹੜਾ ਮੰਡੀ ਦੇ ਵਿੱਚ ਤੁਹਾਨੂੰ ਉੱਥੇ ਵੀ ਵੇਖਣ ਦੇ ਵਿੱਚ ਮਿਲਦਾ ਰਹੂਗਾ। ਕੱਟੀਆਂ ਝੋਟੀਆਂ ਨਾਲ ਇੱਕ ਸਾਈਡ ਤੇ ਪਾਸੇ ਵੀ ਲਈਆਂ ਨੇ, ਮਾਲ ਉੱਥੇ ਵੀ ਲੈ ਕੇ ਪਹੁੰਚ ਰਹੇ ਆ। ਜਿਹੜੇ ਮੇਰੇ ਭਰਾ ਖਰੀਦਣਾ ਚਾਹੁੰਦੇ ਆ ਮਾਲ, ਕੰਟੈਕਟ ਬਣਾ ਲਿਓ, ਉੱਥੇ ਮਿਲਣਾ ਕਿਸੇ ਭਰਾ ਨੇ, ਉੱਥੇ ਮਿਲ ਕੇ ਵੀ ਤੁਸੀਂ ਗੱਲਬਾਤ ਕਰਿਆ ਜੀ। ਲੈ ਵੀ ਝੰਡੇ ਵੀਰ, ਇੱਕ ਕੰਟੈਕਟ ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ ਹੈ ਵੀ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਵਾਹ,
ਹਾਂਜੀ, ਤੇ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਨਾਮ ਝੰਡਾ ਸਿੰਘ ਵਪਾਰੀ, ਪਿੰਡ ਕੈਰੋਂ। ਤਕਰੀਬਨ ਆਮ ਵੀਰਾਂ ਨੂੰ ਪਤਾ ਹੀ ਆ ਗ੍ਰੈਂਡ ਕੈਰੋਂ ਦੀ ਵੀਰ ਜੀ, ਕੋਈ ਵੀਰ ਨੇ ਦੂਰੋਂ ਲੈ ਆਉਣਾ ਵਾ ਤੇ ਕੋਈ ਗ੍ਰੈਂਡ ਕੈਰੋਂ ਦੀ ਵੀਰ ਜੀ ਲੋਕੇਸ਼ਨ ਲਾ ਲੇ, ਨਾਲ ਹੀ ਪਿਛਲੇ ਬੰਨੇ ਆਪਣੀਆਂ ਹਵੇਲੀਆਂ।
ਹਾਂ ਆ ਬਸ ਬਸ,
ਦੂਜਾ ਨੰਬਰ ਵੀ ਵੀਰ ਜੀ ਨੋਟ ਕਰ ਲਓ, ਪਿਛਲੀ ਵਾਰੀ ਨਾ ਥੋੜਾ ਜਿਹਾ ਨੰਬਰ ਬੰਦ ਹੋ ਗਿਆ ਤੇ ਵੀਰ ਭਰਾ ਥੋੜੇ ਆਣ ਕੇ ਵਿਚਾਰੇ ਉਡੀਕਦੇ ਰਹੇ ਮੁੜ ਕੇ, ਕਈ ਵਾਰੀ ਪਤਾ ਨਹੀਂ ਲੱਗਦਾ।
ਹਾਂ
ਹਾਂ, ਬਿਆਸੀ ਛੇ ਸੰਤਾਲੀ ਵੀਹ ਜ਼ੀਰੋ ਅਠਾਹਠ।
ਚਲੋ ਜੀ, ਲਓ ਵੀ ਇਹ ਦੋਵੇਂ ਨੰਬਰ ਸਕਰੀਨ ਦੇ ਉੱਪਰ ਲਾ ਦਿੱਤੇ ਆਪਾਂ ਵੀਰ ਝੰਡੇ ਦੇ, ਕਾਲ ਕਰਕੇ ਕਰੋ ਗੱਲਬਾਤ।
ਹਾਂਜੀ ਹਾਂਜੀ।
ਮਾਲ ਆਉਂਦਾ ਰਹਿੰਦਾ, ਪੁੱਛਗਿੱਛ ਕਰਦੇ ਰਿਹਾ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।